ਹੈਲੋ ਡੀਅਰ ਸਟੂਡੈਂਟਸ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਦੋ ਚੈਪਟਰ ਕਵਰ ਕਰ ਚੁੱਕੇ ਹਾਂ, ਉਹਨਾਂ ਦੇ ਬੇਸਿਕਸ ਹੋ ਗਏ ਤੇ ਇੰਪੋਰਟੈਂਟ ਕੁਐਸਚਨਸ ਹੋ ਗਏ, ਉਹ ਬਿਲਕੁਲ ਆਪਾਂ ਚੰਗੀ ਤਰ੍ਹਾਂ ਕਵਰ ਕਰਤੇ ਹਾਂ। ਪਿਛਲੀਆਂ ਵੀਡੀਓ ਦੇਖ ਲਿਓ ਅਗਰ ਤੁਸੀਂ ਨਹੀਂ ਦੇਖੀਆਂ। ਤਾਂ ਅੱਜ ਵਾਲੀ ਜਿਹੜੀ ਵੀਡੀਓ ਆ, ਉਹਦੇ ਵਿੱਚ ਆਪਾਂ tenth class ਦਾ ਸੈਵਨਥ ਚੈਪਟਰ ਆ coordinate geometry, ਠੀਕ ਹੈ, ਉਹਦੀ ਆਪਾਂ quick revision ਕਰਨ ਲੱਗੇ ਆ। ਸਾਰਾ ਪਹਿਲਾਂ ਆਪਾਂ ਫਟਾਫਟ ਦੇਖ ਲਾਂਗੇ ਕਿ ਚੈਪਟਰ ਦੇ ਵਿੱਚ ਕੀ ਕੁਛ ਆ, ਹਨਾ? Section formula, distance formula, Cartesian plane, ਇਹ ਸਾਰਾ ਕੁਝ ਆਪਾਂ ਬੇਸਿਕ ਕਲੀਅਰ ਕਰਨ ਤੋਂ ਬਾਅਦ ਇਹਦੇ ਨਾਲ ਰਿਲੇਟਡ ਕਿਹੋ ਜਿਹੇ ਕੁਐਸਚਨ ਜਿਹੜੇ ਐਗਜ਼ਾਮ ਦੇ ਵਿੱਚ ਬਣਦੇ ਆ, ਉਹ ਸਾਰੇ ਕਵਰ ਕਰਾਂਗੇ। ਸੋ ਵੀਡੀਓ ਨਾਲ ਤੁਸੀਂ ਐਂਡ ਤੱਕ ਜੁੜੇ ਰਹਿਣਾ। ਅਗਰ ਤੁਸੀਂ ਦੇਖ ਰਹੇ ਹੋ ਤਾਂ ਤੁਹਾਡੇ ਦੋਸਤਾਂ ਦਾ ਵੀ ਫਾਇਦਾ ਕਰਦੇ ਹੋ। ਕਿਵੇਂ ਫਾਇਦਾ ਕਰਨਾ, ਤੁਸੀਂ ਮੇਰੇ ਨਾਲੋਂ ਜ਼ਿਆਦਾ ਸਿਆਣੇ ਹੋ, ਰਾਈਟ? ਚਲੋ ਸ਼ੁਰੂ ਕਰਦੇ ਹਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ। ਸਭ ਤੋਂ ਪਹਿਲਾਂ ਆ ਗਿਆ ਕਾਰਟੀਜ਼ੀਅਨ ਸਿਸਟਮ। ਨਾਈਨਥ ਕਲਾਸ ਦੇ ਵਿੱਚ ਆਪਾਂ ਕਰ ਚੁੱਕੇ ਹਾਂ ਆਲਰੇਡੀ, ਥਰਡ ਚੈਪਟਰ ਨਾਈਨਥ ਕਲਾਸ ਦੇ ਵਿੱਚ। ਤਾਂ ਕਾਰਟੀਜ਼ੀਅਨ ਪਲੇਨ ਬਾਰੇ ਥੋੜਾ ਬਰੀਫਲੀ ਦੱਸਦੇ ਹਾਂ, ਕਿਉਂਕਿ ਇਹਦੇ ਵਿੱਚੋਂ ਹੀ ਜਿਹੜਾ ਹੈਗਾ Distance ਫਾਰਮੂਲਾ ਬਣਨਾ, ਠੀਕ ਹੈ, ਤੇ ਉਸ ਤੋਂ ਬਾਅਦ ਸੈਕਸ਼ਨ ਫਾਰਮੂਲਾ ਕਿਵੇਂ ਇਹਨਾਂ ਨੇ ਬਣਾਇਆ, ਉਹ ਸਾਰੀ ਗੱਲ ਆਪਾਂ ਕਲੀਅਰ ਕਰਾਂਗੇ। ਕਾਰਟੀਜ਼ੀਅਨ ਸਿਸਟਮ ਹੈ ਕੀ? The system used to describe the position of a point in a plane. Plane ਕੋਈ ਵੀ ਆ ਪਲੇਨ ਆ, ਜਿੱਦਾਂ ਤੁਹਾਡੇ ਕੋਲ ਆ ਪਲੇਨ ਦਿੱਤਾ ਹੋਇਆ, ਇਹਦੇ ਵਿੱਚ ਤੁਹਾਨੂੰ ਸਿਸਟਮ ਜਿਹੜਾ ਡਿਸਕ੍ਰਾਈਬ ਕਰਦਾ ਕਿਸੇ ਪੋਜੀਸ਼ਨ ਆਫ ਪੁਆਇੰਟ, ਯਾਨੀ ਕਿ ਕੋਈ ਵੀ ਪੁਆਇੰਟ ਲੈ ਲਿਆ ਆਪਾਂ, ਜਿਵੇਂ ਆਪਾਂ ਦੋ ਤੇ ਇਧਰੋਂ ਤਿੰਨ ਨੂੰ ਮਿਲਾਈਏ, ਇੱਥੇ ਕੋਈ ਪੁਆਇੰਟ ਆ ਗਿਆ, ਉਹਦੀ ਪੋਜੀਸ਼ਨ ਨੂੰ ਜੋ ਚੀਜ਼ ਡਿਸਕ੍ਰਾਈਬ ਕਰਦੀ ਹੈ, ਉਹਨੂੰ ਆਪਾਂ ਕਾਰਟੀਜ਼ੀਅਨ ਸਿਸਟਮ ਦੇ ਨਾਲ ਡਿਨੋਟ ਕਰਦੇ ਹਾਂ, ਠੀਕ ਹੈ। ਥੋੜਾ ਜਿਹਾ ਆਪਾਂ ਦੋ ਪੁਆਇੰਟ ਲੈਣੇ ਆ, ਜਿਵੇਂ ਜਿਵੇਂ ਆਪਾਂ ਪੁਆਇੰਟ ਲੈ ਲਿਆ x Axis ਦੇ ਤਿੰਨ। ਮੈਂ ਚੰਗੀ ਤਰ੍ਹਾਂ ਦੱਸੂਗਾ ਕਿੱਥੇ x Axis, ਸਾਰੀਆਂ ਚੀਜ਼ਾਂ ਆਪਾਂ ਇੱਕ ਵਾਰ ਬਰੀਫਲੀ ਜਿਹੜਾ ਹੈਗਾ ਰਿਵੀਜ਼ਨ ਕਰਾਂਗੇ। ਇਧਰੋਂ ਤਿੰਨ ਲੈਤਾ, ਇਸ ਐਸ ਜਿਹੜਾ y Axis ਆ, ਇਹਦੇ ਤੋਂ ਆਪਾਂ ਦੋ ਪੁਆਇੰਟ ਆ ਜਿਹੜਾ ਉਹ ਲੈਤਾ, ਇਹ ਦੋਨੇ ਜਿੱਥੇ ਜਾ ਕੇ ਮਿਲ ਗਏ, ਕੋਈ P point ਲੈ ਲੈਂਦੇ ਆ, ਇਹਨੂੰ ਆਪਾਂ ਜਿਹੜਾ ਡਿਨੋਟ ਕਰਾਂਗੇ ਤਿੰਨ ਤੇ ਦੋ ਨਾਲ, ਕਿਉਂਕਿ x Axis ਤੇ ਤਿੰਨ ਤੇ ਆ, y Axis ਤੇ ਕਿਹਦੇ ਤੇ ਆ? ਦੋ ਤੇ ਆ। ਤਾਂ ਹੁਣ ਦੇਖੋ, ਦੁਬਾਰੇ ਆਪਾਂ ਜਿਹੜੀ ਹੈਗੀ ਸਟੇਟਮੈਂਟ ਨੂੰ ਰੀਡ ਕਰਦੇ ਹਾਂ। The system used to describe the position of a point, point the position ਨੂੰ ਜਿਹੜਾ ਡਿਸਕ੍ਰਾਈਬ ਕਰਦਾ ਉਹ ਕਿਹੜਾ ਹੈਗਾ? ਕਾਰਟੀਜ਼ਨ ਸਿਸਟਮ। ਕਲੀਅਰ ਹੋ ਗਈ ਹੋਣੀ ਹੈ ਗੱਲ। ਕੁਝ ਹੋਰ ਚੀਜ਼ਾਂ ਦੇਖਦੇ ਹਾਂ ਜਿਹੜੀਆਂ ਆਪਾਂ ਪੜ੍ਹੀਆਂ ਸੀ, ਰਿਵੀਜ਼ਨ ਕਰ ਲਈਏ। Two mutually perpendicular straight lines, straight line ਪਰ ਮਿਊਚੁਅਲੀ ਪਰਪੈਂਡੀਕੂਲਰ ਆ, ਜਿਵੇਂ ਇੱਕ ਤਾਂ ਆਹ ਲਾਈਨ ਹੋ ਗਈ x Axis ਵਾਲੀ, ਇੱਕ ਹੋ ਗਈ y Axis ਵਾਲੀ, ਇਹ ਦੋਨੇ ਇੱਕ ਦੂਜੇ ਤੇ ਮਿਊਚੁਅਲੀ ਪਰਪੈਂਡੀਕੂਲਰ ਨੇ, ਯਾਨੀ ਕਿ ਨੱਬੇ ਡਿਗਰੀ ਦਾ ਐਂਗਲ ਬਣਾਉਂਦੀਆਂ ਜਿੱਥੇ ਇੰਟਰਸੈਕਟ ਕਰਦੀਆਂ, ਠੀਕ ਹੈ। ਆ ਜਿਹੜੀ ਲਾਈਨ ਆ, ਇਹਨੂੰ ਮੈਂ ਨਾਮ ਦੇ ਲਿਆ X capital ਆ O ਤੇ ਇੱਥੇ X dash ਲਿਖ ਲਿਆ। ਜਿਹੜੀ ਆਹ ਵਾਲੀ ਲਾਈਨ ਹੈ, ਇਹਨੂੰ ਮੈਂ ਉੱਪਰ ਲਿਖਿਆ Y O Y dash, ਠੀਕ ਹੈ। ਹੁਣ ਦੇਖੋ, intersect each other at origin point. ਅੱਛਾ, ਇਹ ਦੋਨੋਂ ਲਾਈਨਾਂ ਜਿਹੜੀਆਂ X O X dash ਤੇ Y O Y dash, ਇਹ ਦੋਨੋਂ ਜਿੱਥੇ ਕੱਟਦੀਆਂ ਉਸ ਪੁਆਇੰਟ ਨੂੰ ਆਪਾਂ origin ਕਹਿੰਦੇ ਆ, ਠੀਕ ਹੈ। ਤੇ ਡਿਨੋਟ ਕਿਹਦੇ ਨਾਲ ਕੀਤਾ ਜਾਂਦਾ? ਇਹ O ਨਾਲ ਹੀ ਡਿਨੋਟ ਕੀਤਾ ਜਾਂਦਾ।
ਫਿਰ ਆ ਗਿਆ ਹੌਰੀਜ਼ੌਂਟਲ ਲਾਈਨ। ਹੌਰੀਜ਼ੌਂਟਲ ਲਾਈਨ ਕਿਹੜੀ ਹੁੰਦੀ ਹੈ? ਜਿਹੜੀਆਂ ਇਸ ਤਰ੍ਹਾਂ ਕਰਕੇ ਲੇਟਵੀਆਂ ਹੁੰਦੀਆਂ, ਠੀਕ ਹੈ। ਤਾਂ ਆਹ ਵਾਲੀ ਲਾਈਨ ਆ, ਇਹ ਹੌਰੀਜ਼ੌਂਟਲ ਲਾਈਨ ਆ, ਇਹਨੂੰ ਆਪਾਂ is called X Axis. ਇਹਨੂੰ ਕਿਹੜਾ ਐਕਸਿਸ ਬੋਲਾਂਗੇ? X Axis ਬੋਲਾਂਗੇ ਆਪਾਂ, ਜਾਂ ਫਿਰ ਐਬਸਿਸਾ ਵੀ ਕਹਿ ਦਿੰਦੇ ਆ ਇਹਨੂੰ। ਓਕੇ, ਹੁਣ ਜਿਹੜੀ ਆ ਵਰਟੀਕਲ ਲਾਈਨ ਆ, Y O Y dash, vertical line is called Y axis or ordinate, ਜਾਂ ਕੱਲਾ ਆਰਡੀਨੇਟ ਲਿਖਿਆ ਜਾਂਦਾ ਜਾਂ ਫਿਰ ਵਰਟੀਕਲ ਲਾਈਨ ਆ ਗਿਆ। ਹੁਣ ਇਹਦੇ ਵਿੱਚ ਆਪਣੇ ਕੋਲੇ ਚਾਰ ਕੁਆਡਰੈਂਟ ਹੁੰਦੇ ਆ, you know very well, first quadrant, second quadrant, third quadrant ਤੇ ਫੋਰਥ ਕੁਆਡਰੈਂਟ। ਹੁਣ ਆਪਾਂ ਇਹ ਵੀ ਦੇਖ ਲਈਏ ਕਿ ਜਿਹੜਾ ਫਸਟ ਕੁਆਡਰੈਂਟ ਦੇ ਵਿੱਚ ਕਿਹੜੇ ਕਿਹੜੇ ਜਿਹੜੇ ਆਪਣੇ ਕੋਲੇ x Axis positive ਹੁੰਦਾ, ਠੀਕ ਹੈ, ਕਿ y ਜਾਂ ਕਿੱਦਾਂ ਵੀ ਕਰਕੇ ਹੁੰਦਾ ਨਾ, ਦੇਖਦੇ ਹਾਂ ਆਪਾਂ। ਫਸਟ ਕੁਆਡਰੈਂਟ ਦੇ ਵਿੱਚ ਜਿਹੜਾ x Axis ਹੈ, ਇਹਦੇ ਵਿੱਚ ਸਾਰੀ ਦੀਆਂ ਸਾਰੀਆਂ ਪੋਜ਼ਿਟਿਵ ਪੋਜ਼ਿਟਿਵ ਨੰਬਰ ਨੇ, ਇੱਕ, ਦੋ, ਤਿੰਨ, ਚਾਰ, ਪੰਜ। ਇਸ ਤੋਂ ਬਾਅਦ ਜੇਕਰ ਆਪਾਂ y Axis ਦੀ ਗੱਲ ਕਰੀਏ, ਇੱਕ, ਦੋ, ਤਿੰਨ, ਚਾਰ, ਪੰਜ, ਇਹ ਵੀ ਸਾਰੇ ਕੀ ਨੇ? ਪੋਜ਼ਿਟਿਵ। It means ਜਿਹੜੇ ਵੀ ਇੱਥੇ ਪੁਆਇੰਟ ਲਵਾਂਗੇ ਆਪਾਂ, ਇਹਨਾਂ ਨੂੰ ਕੋਆਰਡੀਨੇਟਸ ਵੀ ਕਹਿ ਦਿੰਦੇ ਆ। ਆ ਜਿਹੜੇ ਜਿੱਥੇ x Axis ਤੇ y Axis ਦੋਨੇ ਮਿਲ ਜਾਂਦੇ ਆ ਨਾ, ਇਹਨਾਂ ਨੂੰ ਆਪਾਂ ਮੈਥਮੈਟੀਕਲ ਲੈਂਗੁਏਜ ਦੇ ਵਿੱਚ ਕੋਆਰਡੀਨੇਟ ਕਹਿ ਦਿੰਦੇ ਆ, ਠੀਕ ਹੈ। ਤਾਂ ਦੋਨੇ ਕੀ ਹੋਣਗੇ? ਪੋਜ਼ਿਟਿਵ ਹੋਣਗੇ, ਹਨਾ। ਹੁਣ ਜਦੋਂ ਆਪਾਂ ਸੈਕੰਡ ਕੁਆਡਰੈਂਟ ਚ ਆਵਾਂਗੇ, ਇੱਥੇ x Axis ਦੀ ਵੈਲਿਊ ਕੀ ਹੈ? ਨੈਗੇਟਿਵ ਆ, but the value of y axis ਕੀ ਹੈ? ਪੋਜ਼ਿਟਿਵ ਆ। ਪਹਿਲਾਂ ਹਮੇਸ਼ਾ x Axis ਰੱਖਣਾ, ਬਾਅਦ ਵਿੱਚ y Axis ਰੱਖਣਾ, ਠੀਕ ਹੈ। ਤਾਂ x Axis ਦੀ ਵੈਲਿਊ ਕੀ ਹੈ ਆਪਣੇ ਕੋਲੇ? ਨੈਗੇਟਿਵ ਆ, ਤੇ y Axis ਦੀ ਵੈਲਿਊ ਕੀ ਹੈ ਆਪਣੇ ਕੋਲੇ? ਪੋਜ਼ਿਟਿਵ ਆ ਸੈਕੰਡ ਕੁਆਡਰੈਂਟ 'ਚ। ਹੁਣ ਥਰਡ ਕੁਆਡਰੈਂਟ 'ਚ ਆ ਜਾਓ। ਪਹਿਲਾਂ ਕਿਹਨੂੰ ਦੇਖਣਾ ਆਪਾਂ? X Axis ਨੂੰ। X Axis ਦੀ ਵੈਲਿਊ ਕੀ ਹੈ ਇੱਥੇ? ਨੈਗੇਟਿਵ। ਅੱਛਾ, ਲਿਖਣਾ ਕਿਵੇਂ? ਜ਼ੀਰੋ ਤੋਂ ਬਾਅਦ ਮਾਈਨਸ ਇੱਕ, ਮਾਈਨਸ ਦੋ, ਮਾਈਨਸ ਤਿੰਨ, ਮਾਈਨਸ ਚਾਰ, ਇਸ ਤਰ੍ਹਾਂ ਕਰਕੇ। ਸਿਮਿਲਰਲੀ y Axis ਤੇ ਲਿਖਣਾ ਆਪਾਂ, ਹਨਾ। X Axis ਤੇ ਵੈਲਿਊ ਨੈਗੇਟਿਵ ਆ ਤੇ y Axis ਤੇ ਵੀ ਇਹ ਵੈਲਿਊ ਕੀ ਹੈ? ਨੈਗੇਟਿਵ ਆ। It means third quadrant ਦੇ ਵਿੱਚ x ਤੇ y ਦੋਨਾਂ ਦੀ ਵੈਲਿਊ ਕੀ ਹੁੰਦੀ ਹੈ? ਨੈਗੇਟਿਵ। ਫੋਰਥ ਕੁਆਡਰੈਂਟ ਦੇ ਵਿੱਚ x Axis positive ਆ ਤੇ y Axis ਕੀ ਹੈ? ਨੈਗੇਟਿਵ, ਯਾਨੀ ਕਿ ਨੈਗੇਟਿਵ, ਪੋਜ਼ਿਟਿਵ ਤੇ ਨੈਗੇਟਿਵ ਤਰੀਕੇ ਨਾਲ ਲਿਖਣਾ, ਠੀਕ ਹੈ। ਤਾਂ ਹੁਣ ਕੁਝ ਪੁਆਇੰਟ ਲੈਣੇ ਆ ਆਪਾਂ, ਕਿਉਂਕਿ ਕਈ ਵਾਰ ਕੀ ਹੈ ਨਾ, ਇਹ ਜਦੋਂ ਕੁਐਸਚਨ ਪੁੱਛ ਦਿੰਦੇ ਆ, ਉਹ ਕਹਿ ਦਿੰਦੇ ਆ ਕਿ find the point which is equidistance, find the point on y axis ਜਾਂ x axis, ਇਸ ਤਰ੍ਹਾਂ ਕਰਕੇ ਕੁਐਸਚਨ ਪੁੱਛ ਲੈਂਦੇ ਆ, which is equidistance from these points। ਤਾਂ y axis, x axis ਕਿੱਥੋਂ ਆਏ ਭਾਈ? ਇੱਥੋਂ ਹੀ ਆਏ ਆ, ਹਨਾ। ਆਪਾਂ ਨੂੰ ਪਤਾ ਹੋਣਗੇ ਤਾਂ ਆਪਾਂ ਈਜ਼ੀ ਤਰੀਕੇ ਨਾਲ ਕਰ ਸਕਦੇ ਹਾਂ। ਅੱਛਾ ਜੀ, ਹੁਣ ਆਪਾਂ ਜਿਵੇਂ ਆਪਾਂ ਪੁਆਇੰਟ ਲੈ ਲਿਆ ਇੱਕ ਤੇ ਤਿੰਨ, ਹੁਣ ਦੇਖੋ ਦੋਨੇ ਪੋਜ਼ਿਟਿਵ ਨੇ, x ਵੀ ਪੋਜ਼ਿਟਿਵ ਆ ਤੇ y ਵੀ ਪੋਜ਼ਿਟਿਵ ਆ। It means ਦੋਨੇ ਕਿਹੜੇ ਕੁਆਡਰੈਂਟ ਚ ਆਉਣਗੇ? ਫਸਟ ਕੁਆਡਰੈਂਟ ਚ। ਪਹਿਲਾਂ x Axis ਦੇਖਾਂਗੇ, ਇੱਕ ਇਧਰੋਂ ਗਿਆ ਤੇ ਤਿੰਨ ਇਧਰੋਂ ਗਿਆ, ਤਾਂ ਇੱਕ ਤੇ ਤਿੰਨ ਇੱਥੇ ਆਊਗਾ, ਠੀਕ ਹੈ। ਹੁਣ ਇਹ ਤਾਂ ਚਲੋ ਸਿੰਪਲ ਆ, ਠੀਕ ਹੈ। ਕਈ ਵਾਰ ਕੀ ਆ ਨਾ, ਬੱਚੇ ਕਨਫਿਊਜ਼ ਹੋ ਜਾਂਦੇ ਆ ਕਿਸ, ਜਿਵੇਂ ਦੇਖੋ ਆਪਾਂ ਨੂੰ ਦਿੱਤਾ ਜ਼ੀਰੋ ਚਾਰ ਜਾਂ ਫਿਰ ਚਾਰ ਤੇ ਜ਼ੀਰੋ।
ਹੁਣ ਕੀ ਹੈ ਆ, ਕਈ ਵਾਰ ਗਲਤੀ ਇੱਥੇ ਕੀ ਕਰਦੇ ਆ ਬੱਚੇ, ਜਿਵੇਂ ਆ ਚਾਰ y ਦਾ ਪੁਆਇੰਟ ਆ, ਆ x ਦਾ ਪੁਆਇੰਟ ਜ਼ੀਰੋ ਆ, ਠੀਕ ਹੈ, ਇਹਨੂੰ x ਤੇ ਲਿਖ ਬੈਠਦੇ, ਉੱਥੇ ਗਲਤੀ ਹੋ ਜੂਗੀ, ਹਨਾ? ਤਾਂ ਕੀ ਹੈ, x ਦੀ ਵੈਲਿਊ ਜ਼ੀਰੋ ਆ, x ਦੀ ਵੈਲਿਊ ਤਾਂ ਜ਼ੀਰੋ ਹੀ ਹੈ, ਤੇ y ਦੀ ਵੈਲਿਊ ਕੀ ਹੈ ਇੱਥੇ? ਚਾਰ। ਤਾਂ y Axis ਤਾਂ ਆਹ ਵਾਲਾ ਹੀ ਹੈ ਨਾ, ਤਾਂ ਯਾਨੀ ਕਿ ਆਹ ਵਾਲਾ ਜਿਹੜਾ ਪੁਆਇੰਟ ਆ, ਇੱਥੇ ਆਪਾਂ ਲਵਾਂਗੇ ਜ਼ੀਰੋ ਤੇ ਚਾਰ। ਕਈ ਬੱਚੇ ਇਹਨੂੰ ਚਾਰ ਜ਼ੀਰੋ ਗਲਤੀ ਨਾਲ ਲਿਖ ਬੈਠਦੇ, ਉੱਥੇ ਵੀ ਗਲਤੀ ਹੋ ਜਾਂਦੀ ਹੈ। ਸੋ ਧਿਆਨ ਦੇਣਾ, x ਦੀ ਵੈਲਿਊ ਜ਼ੀਰੋ ਆ ਤੇ y ਦੀ ਕੀ ਹੈ? ਚਾਰ। ਜਿਹੜੇ ਐਕਸਿਸ ਤੇ ਆ ਗਈ ਵੈਲਿਊ ਦਿੱਤੀ ਹੋਈ ਆ ਆਪਾਂ ਨੂੰ, ਜਿਹੜੇ ਐਕਸਿਸ ਦੀ ਵੈਲਿਊ ਦਿੱਤੀ ਹੋਈ ਆ, ਉਸੇ ਐਕਸਿਸ ਤੇ ਲਿਖ ਦੇਣਾ ਆਪਾਂ, ਹਨਾ? ਜਿਵੇਂ ਆਪਾਂ ਦੇਖਦੇ ਹਾਂ ਚਾਰ ਤੇ ਜ਼ੀਰੋ, ਇੱਥੇ x Axis ਦੀ ਵੈਲਿਊ ਚਾਰ ਆ, ਬਟ y ਦੀ ਕੀ ਹੈ? ਜ਼ੀਰੋ। ਮਤਲਬ ਆਪਣੇ ਕੋਲੇ x Axis ਦੀ ਵੈਲਿਊ ਹੈਗੀ, y ਦੀ ਤਾਂ ਜ਼ੀਰੋ ਹੀ ਹੈ। ਤਾਂ x Axis ਤੇ ਚਾਰ ਦੇਖੋ ਜੀ ਆ ਗਿਆ, ਇਹਨੂੰ ਮੈਂ ਲਿਖ ਦੂੰਗਾ ਚਾਰ ਤੇ ਜ਼ੀਰੋ, ਠੀਕ ਹੈ। ਤਾਂ ਕਈ ਵਾਰ ਇਹ ਸਿੱਧਾ ਹੀ ਡਾਇਰੈਕਟ ਕਹਿ ਦਿੰਦੇ ਆ x Axis. ਤਾਂ ਜਦੋਂ x Axis ਕੋਈ ਪੁਆਇੰਟ ਗੱਲ ਤੁਹਾਨੂੰ ਪੁਆਇੰਟ ਦਿੱਤਾ ਨਹੀਂ, ਠੀਕ ਹੈ, x Axis ਦਾ ਕੋਈ ਪੁਆਇੰਟ ਦਿੱਤਾ ਨਹੀਂ, ਬਟ ਤੁਹਾਨੂੰ ਕਹਿ ਦਿੱਤਾ ਕੋਈ ਕੋਈ ਪੁਆਇੰਟ ਹੈਗਾ x Axis ਤੇ, ਤਾਂ ਉਦੋਂ ਤੁਸੀਂ ਕੀ ਕਰਨਾ, ਉਹਨੂੰ ਲਿਖ ਲੈਣਾ x ਤੇ ਜ਼ੀਰੋ। ਜੇ ਕੋਈ ਪੁਆਇੰਟ x Axis ਤੇ ਹੀ ਹੋਊਗਾ, it means y ਇੱਥੇ ਜ਼ੀਰੋ ਹੋਊਗਾ, ਇਹ ਗੱਲ ਯਾਦ ਰੱਖਣੀ, ਓਕੇ। ਜੇ ਕੋਈ ਪੁਆਇੰਟ y Axis ਤੇ ਹੋਊਗਾ, ਉੱਥੇ x ਕੀ ਹੋਊਗਾ? ਜ਼ੀਰੋ। ਯਾਨੀ ਕਿ y ਦੀ ਵੈਲਿਊ ਆਪਾਂ ਇਸ ਤਰ੍ਹਾਂ ਕਰਕੇ ਲਿਖ ਲਾਂਗੇ, x ਦੀ ਕੀ ਲਿਖਾਂਗੇ? ਜ਼ੀਰੋ। ਹੁਣ ਜਿਹੜਾ ਆਹ ਵਾਲਾ ਪੁਆਇੰਟ ਆ, ਇਹ ਹੈਗਾ x Axis ਤੇ, ਜਿਹੜਾ ਆਹ ਵਾਲਾ ਪੁਆਇੰਟ ਆ, ਇਹ ਕਿਹਦੇ ਤੇ ਆ ਜੀ? Y Axis ਤੇ, ਠੀਕ ਹੈ। ਇਹਨੂੰ ਦਿਮਾਗ 'ਚ ਰੱਖਿਓ, ਅੱਗੇ ਆਪਾਂ ਇਹਦਾ ਯੂਜ਼ ਕਰਾਂਗੇ, ਠੀਕ ਹੈ। ਤਾਂ ਕਾਰਟੀਜ਼ਨ ਪਲੇਨ ਜਿਹੜਾ ਹੈਗਾਗਾ, ਇਹਦੇ ਬਾਰੇ ਤੁਹਾਨੂੰ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਹੋਣਗੀਆਂ। ਹੁਣ ਆਪਾਂ ਆਉਂਦੇ ਹਾਂ ਡਿਸਟੈਂਸ ਫਾਰਮੂਲੇ। ਕਾਰਟੀਜ਼ਨ ਪਲੇਨ ਆਪਾਂ ਕਰ ਚੁੱਕੇ ਹਾਂ, ਹੁਣ ਆਪਾਂ ਗੱਲ ਕਰਦੇ ਹਾਂ distance between two points in Cartesian plane. ਦੇਖੋ, ਕਾਰਟੀਜ਼ਨ ਪਲੇਨ ਦੇ ਵਿੱਚ ਪਹਿਲਾਂ ਆਪਣੇ ਕੋਲੇ ਸਭ ਤੋਂ ਪਹਿਲਾਂ ਜਿਹੜਾ ਐਕਸਰਸਾਈਜ਼ ਹੈਗੀ ਹੈਗੀ coordinate geometry ਦੇ ਵਿੱਚ, ਉਹ ਹੈਗੀ ਹੈਗੀ ਡਿਸਟੈਂਸ ਫਾਰਮੂਲਾ ਨਾਲ related, right? So distance formula ਜਿਹੜਾ ਇਹਨਾਂ ਨੇ ਬਣਾਇਆ, ਉਹ ਕਿਸ ਤਰ੍ਹਾਂ ਬਣਾਇਆ, ਪਹਿਲਾਂ ਦੇਖਦੇ ਹਾਂ ਇਹਨਾਂ ਨੇ ਕੀ ਕੀਤਾ। Distance between two points in Cartesian plane, ਕੋਈ ਵੀ ਦੋ ਪੁਆਇੰਟ ਲੈ ਲੈਂਦੇ ਆ। ਫੋਰ ਐਗਜ਼ਾਮਪਲ ਆਪਣਾ ਇੱਧਰ ਦੇਖੋ, ਕਾਰਟੀਜ਼ਨ ਪਲੇਨ ਆ ਇਹ, ਠੀਕ ਹੈ। ਆਪਣੇ ਕੋਲ ਇੱਕ ਪੁਆਇੰਟ ਹੈਗਾ ਪੰਜ ਤੇ ਚਾਰ, x ਦੀ ਵੈਲਿਊ ਪੰਜ ਆ ਤੇ y ਦੀ ਵੈਲਿਊ ਚਾਰ ਆ, ਠੀਕ ਹੈ। ਉਸ ਤੋਂ ਬਾਅਦ ਇੱਕ ਪੁਆਇੰਟ ਲੈ ਲਿਆ ਦੋ ਤਿੰਨ, x ਦੀ ਵੈਲਿਊ ਦੋ ਤੇ y ਦੀ ਵੈਲਿਊ ਤਿੰਨ। ਹੁਣ ਇਹ ਤੁਹਾਨੂੰ ਪੁੱਛਣਗੇ ਕਿਸ ਤਰ੍ਹਾਂ, ਡਿਸਟੈਂਸ ਬਿਟਵੀਨ ਟੂ ਪੁਆਇੰਟਸ, ਯਾਨੀ ਕਿ ਕੋਈ ਵੀ ਦੋ ਪੁਆਇੰਟ ਆ, ਇਹਨਾਂ ਵਿੱਚ ਡਿਸਟੈਂਸ ਦੱਸੋ ਕਿੰਨਾ। ਤਾਂ ਜਿਹੜਾ ਆ ਡਿਸਟੈਂਸ ਆ, ਇਸ ਨੂੰ ਕਵਰ ਕਰਨ ਲਈ ਜਿਹੜਾ ਫਾਰਮੂਲਾ ਬਣਿਆ, ਉਹਨੂੰ ਬੋਲਦੇ ਆ ਆਪਾਂ ਡਿਸਟੈਂਸ ਫਾਰਮੂਲਾ, ਠੀਕ ਹੈ। ਡਿਸਟੈਂਸ ਫਾਰਮੂਲੇ ਦਾ ਜਿਹੜਾ ਬੇਸਿਕ ਫਾਰਮੂਲਾ, ਡਿਸਟੈਂਸ ਫਾਰਮੂਲਾ ਜਿਹੜਾ ਸੌਰੀ ਬੇਸਿਕ ਹੈ ਫਾਰਮੂਲਾ, ਉਹਦਾ ਕੀ ਹੈ? ਦੇਖੋ, ਕੋਈ ਵੀ ਪੁਆਇੰਟ ਆ, ਉਹਦੇ ਪਹਿਲੇ ਪੁਆਇੰਟ ਨੂੰ ਆਪਾਂ x one y one ਨਾਲ ਡਿਨੋਟ ਕਰ ਲੈਂਦੇ ਆ, ਦੂਸਰੇ ਨੂੰ x to y to ਨਾਲ, ਠੀਕ ਹੈ। ਤਾਂ ਕਿਵੇਂ ਕਰਾਂਗੇ? ਬੜਾ ਸੌਖਾ ਜਿਹਾ ਫਾਰਮੂਲਾ, ਠੀਕ ਹੈ। X ਵਾਲੀ ਵੈਲਿਊ ਦੇ ਵਿੱਚੋਂ x ਵਾਲੀ ਵੈਲਿਊ ਨੂੰ ਮਾਈਨਸ ਕਰਨਾ, ਉਹਦਾ ਹੋਲ ਸਕੁਅਰ, ਪਲੱਸ y ਵਾਲੀ ਵੈਲਿਊ ਦੇ ਵਿੱਚੋਂ y ਵਾਲੀ ਵੈਲਿਊ ਨੂੰ ਮਾਈਨਸ ਕਰਕੇ ਹੋਲ ਸਕੁਅਰ। ਉਸ ਤੋਂ ਬਾਅਦ ਇਹਦੇ ਉੱਪਰ ਅੰਡਰ ਰੂਟ ਆ ਜਾਂਦਾ।
ਠੀਕ ਹੈ। ਅੱਛਾ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ x to ਦੇ ਵਿੱਚੋਂ x one minus ਕਰਨਾ, y to ਦੇ ਵਿੱਚੋਂ y one minus ਕਰਕੇ ਫੇਰ ਹੀ ਸਕੁਅਰ ਲਗਾਉਣਾ, ਐਦਾਂ ਦਾ ਕੋਈ ਉਹ ਨਹੀਂ। x one minus x to ਵੀ ਕਰ ਸਕਦੇ ਹੋ, ਉਹਦਾ whole square plus y one minus y two ਦਾ ਹੋਲ ਸਕੁਅਰ। ਇਹ ਕੀ ਹੈ? Distance ਫਾਰਮੂਲਾ। ਹੁਣ ਆਪਾਂ ਇੱਕ ਐਗਜ਼ਾਮਪਲ ਲੈ ਕੇ ਕਰਦੇ ਹਾਂ, ਇਹਨਾਂ ਦੋਨਾਂ ਵਿੱਚ ਡਿਸਟੈਂਸ ਫਾਈਂਡ ਕਰਦੇ ਹਾਂ। ਤੁਸੀਂ ਕਿਸੇ ਮਰਜ਼ੀ ਪੁਆਇੰਟ ਨੂੰ x one y one ਮੰਨ ਲਓ, ਕਿਸੇ ਮਰਜ਼ੀ ਪੁਆਇੰਟ ਨੂੰ x to ਤੇ y to ਮੰਨ ਲਓ, ਠੀਕ ਹੈ। ਤਾਂ ਜਿਵੇਂ ਹੁਣ ਆਪਾਂ ਇਹਨੂੰ ਆਪਾਂ x one ਤੇ y one ਮੰਨ ਲਿਆ, ਇਹਨੂੰ ਕੀ ਮੰਨਿਆ ਮੈਂ? x to ਤੇ y to, ਤੁਹਾਡੀ ਇੱਛਾ ਜਿਹਨੂੰ ਤੁਸੀਂ ਜਿਵੇਂ ਮੰਨਣਾ, ਠੀਕ ਹੈ। ਤਾਂ P Q ਦੇ ਵਿੱਚ ਡਿਸਟੈਂਸ ਜਿਹੜਾ ਫਾਈਂਡ ਆਊਟ ਕਰਾਂਗੇ, ਅੰਡਰ ਰੂਟ ਆਪਣੇ ਕੋਲੇ ਫਾਰਮੂਲਾ ਕੀ ਹੈ? x to x one ਜਾਂ x one x to, ਠੀਕ ਹੈ। ਤਾਂ ਪੰਜ ਮਾਈਨਸ ਦੋ ਕਰ ਲਓ ਜਾਂ ਦੋ ਮਾਈਨਸ ਪੰਜ ਕਰ ਲਓ, ਉਹਦਾ ਹੋਲ ਸਕੁਅਰ ਹੀ ਕਰਨਾ, ਕੋਈ ਫਰਕ ਨਹੀਂ ਪੈਂਦਾ। ਉਹਦਾ ਹੋਲ ਸਕੁਅਰ ਵਿਚਾਲੇ ਪਲੱਸ ਆ ਚਾਰ ਮਾਈਨਸ ਤਿੰਨ ਦਾ ਹੋਲ ਸਕੁਅਰ, ਠੀਕ ਹੈ। ਉਸ ਤੋਂ ਬਾਅਦ ਕੀ ਕਰਨਾ? ਪੰਜ ਮਾਈਨਸ ਦੋ ਤਿੰਨ ਦਾ ਸਕੁਅਰ, ਚਾਰ ਮਾਈਨਸ ਤਿੰਨ ਇੱਕ ਦਾ ਸਕੁਅਰ, ਤਿੰਨ ਦਾ ਸਕੁਅਰ ਕਿੰਨਾ ਹੁੰਦਾ ਜੀ? ਨੌਂ, ਇੱਕ ਦਾ ਸਕੁਅਰ ਕਿੰਨਾ ਹੁੰਦਾ? ਇੱਕ, ਨੌਂ ਪਲੱਸ ਇੱਕ ਕਿੰਨਾ ਆ ਗਿਆ? ਦਸ। ਤਾਂ ਅੰਡਰ ਰੂਟ ਦਸ ਆ ਜਿਹੜਾ ਉਹ ਇਹਨਾਂ ਦੋਨਾਂ ਦੇ ਵਿਚਲਾ ਕੀ ਆ ਗਿਆ? ਡਿਸਟੈਂਸ ਆ ਗਿਆ। ਇਹ ਡਿਸਟੈਂਸ ਫਾਰਮੂਲਾ, ਠੀਕ ਹੈ। ਇਹ ਸਾਰੇ ਚੈਪਟਰ 'ਚ ਹੀ ਕੰਮ ਆਉਣਾ ਡਿਸਟੈਂਸ ਫਾਰਮੂਲਾ, ਕਿਤੇ ਨਾ ਕਿਤੇ ਲਗਾਈ ਦਿੰਦੇ ਆ ਇਹ। ਸੋ ਉਮੀਦ ਹੈ ਤੁਹਾਨੂੰ ਡਿਸਟੈਂਸ ਫਾਰਮੂਲਾ ਸਮਝ ਆ ਗਿਆ ਹੋਣਾ, ਠੀਕ ਹੈ। ਇਸ ਤੋਂ ਬਾਅਦ ਆਪਾਂ ਕਰਦੇ ਆਂਗੇ ਕੋਲੀਨੀਅਰ ਪੁਆਇੰਟਸ ਕਿਹੜੇ ਹੁੰਦੇ ਆ। ਹੁਣ ਕੋਲੀਨੀਅਰ ਪੁਆਇੰਟ ਤੋਂ ਆਪਾਂ ਕੋਲੀਨੀਅਰ ਪੁਆਇੰਟ ਕਿਹੜੇ ਹੁੰਦੇ ਆ, ਕਿਉਂਕਿ ਕੋਲੀਨੀਅਰ ਜਿਹੜੇ ਪੁਆਇੰਟਸ ਹੈਗੇ ਇਹਦੇ ਨਾਲ ਰਿਲੇਟਡ ਕੁਐਸਚਨ ਬਣਦਾ ਹੁੰਦਾ। ਕੋਲੀਨੀਅਰ ਪੁਆਇੰਟਸ, ਕੋਲੀਨੀਅਰ ਪੁਆਇੰਟਸ ਦਾ ਮਤਲਬ ਕੀ ਹੈ? ਕੋ ਲਿੰਕ, ਕੋ ਲਾਈਨ, ਸੌਰੀ, ਕੋ ਲਾਈਨ ਦਾ ਮਤਲਬ ਇੱਕੋ ਲਾਈਨ ਦੇ ਉੱਤੇ ਜਿਹੜੇ ਹੈਗੇ ਪੁਆਇੰਟਸ, ਹਨਾ। ਜਿਵੇਂ ਆਪਾਂ ਇੱਕ ਤਿੰਨ ਪੁਆਇੰਟ ਲੈ ਲੈਂਦੇ ਆ, A ਇੱਥੇ ਪੁਆਇੰਟ B ਲੈ ਲੈਂਦੇ ਆ, ਇੱਥੇ ਲੈ ਲੈਂਦੇ ਆ C point. ਤਿੰਨ ਪੁਆਇੰਟ ਆਪਣੇ ਕੋਲੇ, ਇੱਕ ਪੁਆਇੰਟ A ਹੈ, ਇੱਕ B ਹੈ ਤੇ ਇੱਕ C ਹੈ। ਤਾਂ ਹੁਣ ਇੱਥੇ ਆਪਾਂ ਨੂੰ ਤਿੰਨ ਪੁਆਇੰਟ ਕਿਵੇਂ ਦਿਆ ਕਰਨਗੇ? ਜਿਵੇਂ ਇਹਨਾਂ ਨੇ ਪਹਿਲਾ ਪੁਆਇੰਟ ਨੂੰ x one y one ਦੇ ਲਿਆ, ਆ x to ਤੇ y to। ਪਹਿਲਾਂ ਆਪਾਂ basic ਕਰਦੇ ਆ, ਇਹਦੇ ਨਾਲ ਰਿਲੇਟਡ ਕੁਐਸਚਨ ਵੀ ਕਰਾਂਗੇ ਆਪਾਂ। ਫਿਰ ਆ ਗਿਆ ਆਪਣੇ ਕੋਲੇ x three ਤੇ y three, ਤਿੰਨ ਪੁਆਇੰਟ। ਤੁਸੀਂ ਕੀ ਕਰਨਾ, ਪਹਿਲਾਂ A ਤੇ B ਦਾ ਡਿਸਟੈਂਸ ਕੱਢ ਲਓ, ਫਿਰ B ਤੇ C ਦਾ, A ਤੇ B ਦਾ ਡਿਸਟੈਂਸ, ਫਿਰ B ਤੇ C ਦਾ ਡਿਸਟੈਂਸ, ਉਸ ਤੋਂ ਬਾਅਦ A ਤੇ C ਦਾ ਡਿਸਟੈਂਸ, ਠੀਕ ਹੈ। ਤਾਂ ਕੋਲੀਨੀਅਰ ਪੁਆਇੰਟ ਸ਼ੋ ਕਰਨ ਲਈ ਆਪਾਂ ਕੀ ਕਰਨਾ, ਕਿਸੇ ਵੀ ਦੋ ਡਿਸਟੈਂਸ ਦਾ ਸਮ ਅਗਰ ਤੀਜੇ ਡਿਸਟੈਂਸ ਦੇ ਇਕੁਅਲ ਆ ਜਾਂਦਾ ਤਾਂ ਉਹ ਕੋਲੀਨੀਅਰ ਹੋ ਜਾਂਦੇ, ਠੀਕ ਹੈ। ਆਪਾਂ ਨੂੰ ਕੀ ਪਤਾ ਉਹਨਾਂ ਨੇ B ਨੂੰ ਵਿਚਾਲੇ ਰੱਖਿਆ ਜਾਂ C ਨੂੰ ਵਿਚਾਲੇ ਰੱਖਿਆ ਜਾਂ A ਨੂੰ, ਕਿਸੇ ਤਰ੍ਹਾਂ ਵੀ, ਹਨਾ। ਇਹ ਤਾਂ ਚਲੋ ਆਪਾਂ ਅੰਦਾਜ਼ੇ ਨਾਲ ਲਿਖ ਲਿਆ, ਪਰ ਕਿਸੇ ਵੀ ਦੋ ਡਿਸਟੈਂਸ ਦਾ ਸਮ ਅਗਰ ਤੀਜੇ ਡਿਸਟੈਂਸ ਦੇ ਇਕੁਅਲ ਆ ਜਾਂਦਾ ਤਾਂ ਉਹ ਕਿਹੜੇ ਪੁਆਇੰਟ ਹੋ ਜਾਂਦੇ? ਕੋਲੀਨੀਅਰ ਪੁਆਇੰਟ ਹੋ ਜਾਂਦੇ ਆ। ਹੁਣ ਆਪਾਂ ਇਹਨੂੰ ਤਿੰਨ ਤਰੀਕਿਆਂ ਨਾਲ ਲਿਖ ਸਕਦੇ ਹਾਂਗੇ, ਠੀਕ ਹੈ। ਜਾਂ ਤਾਂ ਇਹਨੂੰ ਲਿਖ ਲਾਂਗੇ A B B C is equal to A C। ਐਂ ਵੀ ਹੋ ਸਕਦਾ ਹੈ ਵੀ A B B C ਕਰਕੇ ਦੋਨਾਂ ਦਾ ਡਿਸਟੈਂਸ ਦਾ ਸਮ, ਡਿਸਟੈਂਸ ਆਪਾਂ ਇਸ ਤਰੀਕੇ ਨਾਲ ਕੱਢਣਾ, ਦੋਨੋਂ ਡਿਸਟੈਂਸ ਦਾ ਸਮ ਤੀਜੇ ਡਿਸਟੈਂਸ ਦੇ ਇਕੁਅਲ ਆ ਜੀ। ਜਾਂ ਫਿਰ A C plus B C is equal to A B ਵੀ ਹੋ ਸਕਦਾ, ਕਿਉਂਕਿ ਮੈਂ ਤੁਹਾਨੂੰ ਕਿਹਾ ਵੀ ਆਪਾਂ ਨੂੰ ਨਹੀਂ ਨਾ ਪਤਾ ਵੀ ਵਿਚਾਲੇ ਇਹਨਾਂ ਨੇ ਕਿਹਨੂੰ ਰੱਖਿਆ ਹੋਇਆ। ਜਾਂ ਫਿਰ ਇਹ ਕੀ ਹੋ ਸਕਦਾ, ਆਪਣੇ ਕੋਲੇ ਅ ਇੱਧਰ A C ਆ ਗਿਆ, ਇੱਧਰ A B ਆ ਗਿਆ, A C ਵੀ ਆ ਗਿਆ, A B ਆ ਗਿਆ, ਰਹਿ ਗਿਆ B C। ਤਾਂ B C is equal to ਕਿਹਦੇ ਆ ਜਾਣਾ? A C plus A B। ਇਹਨਾਂ ਤਿੰਨਾਂ ਚੋਂ ਕੋਈ ਵੀ ਕੰਡੀਸ਼ਨ ਆਪਣੀ ਪੂਰੀ ਹੋ ਜਾਂਦੀ ਹੈ ਤਾਂ ਉਹ ਪੁਆਇੰਟਸ ਕਿਹੜੇ ਹੋ ਜਾਂਦੇ ਆ? ਕੋਲੀਨੀਅਰ ਪੁਆਇੰਟਸ ਹੁੰਦੇ ਆ। ਠੀਕ ਹੈ ਜੀ। ਇਸ ਤੋਂ ਬਾਅਦ ਦੇਖਦੇ ਹਾਂ ਆਪਾਂ ਸੈਕਸ਼ਨ ਫਾਰਮੂਲਾ। ਹਾਂਜੀ, ਕਾਰਟੀਜ਼ਨ ਪਲੇਨ ਆਪਾਂ ਕਰ ਲਿਆ, ਉਸ ਤੋਂ ਬਾਅਦ ਆਪਾਂ ਜਿਹੜਾ ਡਿਸਟੈਂਸ ਫਾਰਮੂਲਾ ਵੀ ਦੇਖ ਲਿਆ। ਹੁਣ ਵਾਰੀ ਹੈਗੀ ਸੈਕਸ਼ਨ ਫਾਰਮੂਲੇ ਦੀ। ਠੀਕ ਹੈ, ਮੋਸਟ ਇੰਪੋਰਟੈਂਟ ਹੈ ਇਸ ਚੈਪਟਰ ਦੇ ਵਿੱਚੋਂ ਸੈਕਸ਼ਨ ਫਾਰਮੂਲਾ ਹੈ ਕਿ ਸੈਕਸ਼ਨ ਤੋਂ ਹੀ ਪਤਾ ਲੱਗ ਜਾਂਦਾ ਵੀ ਕੋਈ ਸੈਕਸ਼ਨ ਦੀ ਗੱਲ ਹੋਊਗੀ, ਕੋਈ ਇੱਧਰ ਸੈਕਸ਼ਨ ਦੇ ਵਿੱਚ ਇੰਨੇ ਚ ਡਿਵਾਈਡ ਕਰਤਾ, ਇਸ ਤਰ੍ਹਾਂ ਕਰਕੇ। ਠੀਕ ਹੈ, ਤਾਂ ਥੋੜਾ ਜਿਹਾ ਆਪਾਂ ਮੈਥਮੈਟੀਕਲ ਜਿਹੜੀ ਇਹਦੀ ਡੈਫੀਨੇਸ਼ਨ ਉਹ ਦੇਖ ਲੈਂਦੇ ਹਾਂ ਕਿ ਮੈਥਮੈਟਿਕਸ ਦੇ ਵਿੱਚ ਕੀ ਲਿਖਿਆ। We find the coordinates, coordinates ਕਿਹੜੇ ਹੁੰਦੇ? X ਤੇ Y ਦੇ ਪੁਆਇੰਟ ਪਤਾ ਕਰਦੇ ਆ ਆਫ ਅ ਪੁਆਇੰਟ, ਕੋਈ ਦਿੱਤਾ ਪੁਆਇੰਟ ਹੋਊਗਾ which divides the given line segment। Line segment ਆ, ਲਾਈਨ ਨਹੀਂ ਹੈਗੀ, ਲਾਈਨ ਸੈਗਮੈਂਟ ਜਿਹਦੀ ਪਾਰਟਿਕੂਲਰ ਲੈਂਥ ਹੁੰਦੀ ਹੈ ਨਾ, ਇੰਟਰਨਲੀ ਔਰ ਐਕਸਟਰਨਲੀ, ਜਾਂ ਤਾਂ ਉਹ ਇੰਟਰਨਲੀ ਡਿਵਾਈਡ ਕਰੂਗਾ ਜਾਂ ਫਿਰ ਐਕਸਟਰਨਲੀ ਡਿਵਾਈਡ ਕਰੂਗਾ ਕਿਸੇ ਲਾਈਨ ਨੂੰ। ਠੀਕ ਹੈ, ਤਾਂ ਇੰਟਰਨਲੀ ਯਾਦ ਕਰ ਲਿਓ, ਐਕਸਟਰਨਲੀ ਤੁਹਾਨੂੰ ਮੈਂ ਆਟੋਮੈਟਿਕ ਯਾਦ ਕਰਾ ਦਾਂਗੇ, ਟੈਨਸ਼ਨ ਨਹੀਂ ਲੈਣੀ ਆਪਾਂ। ਦੇਖੋ, ਕੋਈ ਇਹਦੇ ਚ ਇਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਹੈ ਕੀ ਅਸਲ ਦੇ ਵਿੱਚ ਇਹ। ਆਪਣੇ ਕੋਲੇ ਕੋਈ ਦੋ ਪੁਆਇੰਟ ਨੇ। ਹੁਣ ਦੋ ਪੁਆਇੰਟ ਕਿਹੜੇ ਕਿਹੜੇ ਆ? ਦੇਖੋ, ਇੱਕ A point ਆ, ਉਸ ਤੋਂ ਬਾਅਦ ਇੱਕ ਪੁਆਇੰਟ ਆ B। ਦੋ ਪੁਆਇੰਟਸ ਨੂੰ ਇੱਕ ਆਹ ਵਾਲਾ ਪੁਆਇੰਟ ਆ P, ਜਿਹਨੂੰ ਆਪਾਂ ਨਾਮ ਦੇ ਲਿਆ P, ਉਹਦੇ ਜਿਹੜੇ ਕੋਆਰਡੀਨੇਟਸ ਆ X ਤੇ Y ਦੇ ਪੁਆਇੰਟ X Y ਲੈ ਲਏ। A ਦੇ ਪੁਆਇੰਟਸ ਨੂੰ ਜਿਹੜਾ ਆਪਾਂ ਲੈ ਲਿਆ X one ਤੇ Y one, ਇਹਦੇ ਕੋਆਰਡੀਨੇਟਸ ਜਿਹੜੇ ਕਿਹੜੇ ਲੈ ਲਏ ਆਪਾਂ X two ਤੇ Y two। ਹੁਣ ਆਹ ਦੋਨੋਂ ਪੁਆਇੰਟਸ ਨੂੰ ਆਹ ਵਾਲਾ ਪੁਆਇੰਟ ਕਿਸੇ ਰੇਸ਼ੋ 'ਚ ਡਿਵਾਈਡ ਕਰ ਰਿਹਾ। ਰੇਸ਼ੋ ਦਾ ਮੈਂ ਨਾਮ ਰੱਖ ਲਿਆ M one ਤੇ M two ratio. ਹੁਣ ਰੇਸ਼ੋ ਦਾ ਮਤਲਬ ਸਿੰਪਲ ਜਿਹੀ ਭਾਸ਼ਾ 'ਚ ਆਪਾਂ ਕਿਵੇਂ ਗੱਲ ਕਰੀਏ, ਮੰਨ ਲਓ ਵੀ ਆਹ ਚਾਰ ਸੈਂਟੀਮੀਟਰ ਦੀ ਹੈ, ਇੱਕ ਸੈਂਟੀਮੀਟਰ ਦਾ ਹਿੱਸਾ ਇੱਧਰ ਆ, ਤਿੰਨ ਸੈਂਟੀਮੀਟਰ ਦਾ ਹਿੱਸਾ ਇੱਧਰ ਆ, it means one ratio three ਹੋ ਗਿਆ। ਠੀਕ ਹੈ, ਜਾਂ ਫਿਰ ਆਪਾਂ ਸਿੱਧੇ ਭਾਸ਼ਾ 'ਚ ਗੱਲ ਕਰ ਲੈਂਦੇ ਹਾਂ, ਕਿਸੇ ਲਾਈਨ ਦਾ, ਠੀਕ ਹੈ, ਦੋ ਹਿੱਸੇ ਇੱਧਰ ਆ, ਚਾਰ ਹਿੱਸੇ ਇੱਧਰ ਆ, ਤਾਂ ਦੋ ਰੇਸ਼ੋ ਚਾਰ 'ਚ ਹੋ ਗਿਆ। ਮਤਲਬ ਕੋਈ ਨਾ ਕੋਈ ਇਹੋ ਜਿਹਾ ਪੁਆਇੰਟ A ਤੇ B ਦੇ ਵਿਚਾਲੇ ਇਹ ਲੈ ਲੈਂਦੇ ਆ, ਉਹ ਉਹਦੀ ਰੇਸ਼ੋ ਗਿਵਨ ਹੁੰਦੀ ਆ ਆਪਣੇ ਕੋਲੇ, ਜਾਂ ਫਿਰ ਉਹ ਪੁਆਇੰਟ ਗਿਵਨ ਹੁੰਦਾ, ਰੇਸ਼ੋ ਪੁੱਛ ਲੈਂਦੇ, ਦੋਨੇ ਤਰੀਕੇ ਨਾਲ ਸਵਾਲ ਬਣਦਾ। ਜਦੋਂ ਆਪਣੇ ਕੋਲੇ ਪੁਆਇੰਟ ਪਤਾ ਕਰਨਾ ਹੋਵੇ, ਰੇਸ਼ੋ ਗਿਵਨ ਹੋਵੇ, ਪਹਿਲਾਂ ਤਾਂ ਆਪਾਂ ਉਹ ਫਾਰਮੂਲਾ ਕਰਦੇ ਹਾਂ, ਉਹ ਕੀ ਹੁੰਦਾ? ਦੇਖੋ, ਯਾਦ ਕਰਨ ਦਾ ਤਰੀਕਾ ਕੀ ਹੈ, ਮੈਂ ਤੁਹਾਨੂੰ ਬਾਅਦ ਵਿੱਚ ਸਮਝਾ ਵੀ ਦੂੰਗਾ ਵੀ ਕਿਵੇਂ ਬਣਿਆ ਇਹ। ਪਹਿਲਾਂ ਦੇਖੋ ਕੀ ਲਿਖਣਾ ਤੁਸੀਂ, ਰੇਸ਼ੋ ਆਪਾਂ M one M two ਲਿਖਿਆ, ਤੁਸੀਂ M N ਲੈ ਲਓ, ਕੋਈ ਜ਼ਰੂਰੀ ਨਹੀਂ ਵੀ M one M two ਲੈਣਾ, ਤੁਸੀਂ M one ਲੈ ਲਓ, ਆਪਦੇ ਨਾਮ ਦਾ ਪਹਿਲਾ ਅੱਖਰ ਲੈ ਲਓ, ਹਨਾ। ਤਾਂ M one, M one ਨੂੰ ਆਪਾਂ ਮਲਟੀਪਲਾਈ ਕਰਨਾ X two ਦੇ ਨਾਲ ਪਹਿਲਾਂ।
ਵਿਚਾਲੇ ਆਊਗਾ ਪਲੱਸ ਜੇ ਇਹ ਇੰਟਰਨਲੀ ਡਿਵਾਈਡ ਕਰ ਰਿਹਾ, ਮਤਲਬ ਇਹ ਦੋ ਇੱਕ ਲਾਈਨ ਸੈਗਮੈਂਟ ਆ, ਉਹਨਾਂ ਦੇ ਵਿਚਾਲੇ ਆ ਪੁਆਇੰਟ, ਇਹ ਬਾਹਰ ਨਹੀਂ ਹੈਗਾ। ਬਾਹਰ ਹੁੰਦਾ ਤਾਂ ਐਕਸਟਰਨਲੀ ਆ ਜਾਂਦਾ, ਜੇ ਅੰਦਰ ਆ ਤਾਂ ਇੰਟਰਨਲੀ ਹੈ, ਤਾਂ ਵਿਚਾਲੇ ਕੀ ਆਊਗਾ? Plus. M two x one, M two ਦੇ ਨਾਲ ਕੀ ਆ ਗਿਆ? x one, upon ਦੇ ਵਿੱਚ ਕੀ ਆ ਗਿਆ ਆਪਣੇ ਕੋਲੇ? ਠੀਕ ਹੈ, ਨੀਚੇ ਜਿਹੜਾ ਹੁੰਦਾ ਉਹ ਦੋਨਾਂ ਦਾ ਪਲੱਸ ਹੁੰਦਾ, ਯਾਨੀ ਕਿ m one plus m। ਇਹ ਆਪਣੇ ਕੋਲੇ ਜਿਹੜਾ ਆ ਜਾਊਗਾ, ਇਹ ਆ ਜਾਊਗੀ x ਦੀ ਵੈਲਿਊ ਆ ਜਾਊਗੀ ਆਪਣੇ ਕੋਲੇ। ਠੀਕ ਹੈ, ਹੁਣ ਆਪਾਂ y ਦੀ ਦੇਖਦੇ ਹਾਂ। ਉਵੇਂ ਹੀ m one ਨੂੰ ਕਿਹਦੇ ਨਾਲ ਮਲਟੀਪਲਾਈ ਕਰਨਾ? y two ਦੇ ਨਾਲ। m one y two plus m two y one, m two ਦੇ ਨਾਲ ਕੀ ਆ ਜਾਊਗਾ? y one, upon ਦੇ ਵਿੱਚ ਦੋਨਾਂ ਦੀ ਰੇਸ਼ੋ ਦਾ plus m one plus m two। ਇਹ ਉਦੋਂ ਯੂਜ਼ ਕਰਨਾ ਫਾਰਮੂਲਾ ਜਦੋਂ ਆਹ ਵਾਲਾ ਪੁਆਇੰਟ ਇੰਟਰਨਲ ਚ ਆ, ਯਾਨੀ ਕਿ ਅੰਦਰਲੇ ਪਾਸੇ ਆ ਦੋ ਗਿਵਨ ਪੁਆਇੰਟਸ ਦੇ, ਜਿਹੜਾ ਆਪਾਂ ਨੂੰ ਲਾਈਨ ਸੈਗਮੈਂਟ ਦਿੱਤਾ। ਅੱਛਾ, ਇਹ ਸੀਗੀ ਇੰਟਰਨਲ ਡਿਵੀਜ਼ਨ ਆ ਗਈ ਹਨਾ। ਹੁਣ ਆ ਗਈ ਐਕਸਟਰਨਲ ਡਿਵੀਜ਼ਨ। ਜਦੋਂ ਐਕਸਟਰਨਲ ਡਿਵੀਜ਼ਨ ਹੋਵੇ ਉਦੋਂ ਆਪਣੇ ਕੋਲੇ ਕੀ ਹੋਊਗਾ? ਆਪਣੇ ਕੋਲੇ ਆਹ ਵਾਲਾ ਪੁਆਇੰਟ ਆ ਜਿਹੜਾ, ਇਹ ਆਪਾਂ A ਤੇ B ਮੰਨ ਲਿਆ। ਇਹਦੇ ਜਿਹੜੇ ਕੋਆਰਡੀਨੇਟ ਸੀਗੇ x one y one, ਇਹਦੇ ਕੋਆਰਡੀਨੇਟ ਕਿਹੜੇ ਆ ਗਏ? x two ਤੇ y two। ਇਹਨਾਂ ਦੀ ਇੰਟਰਨਲ ਡਿਵੀਜ਼ਨ ਇੱਕ ਪੁਆਇੰਟ ਜਿਹੜਾ ਬਾਹਰਲਾ ਉਹ P ਕਰ ਰਿਹਾ, ਇਹਦੇ ਪੁਆਇੰਟ ਕਿਹੜੇ ਆ ਜੀ? X ਤੇ X ਤੇ Y ਲੈ ਲੈਂਦੇ। ਠੀਕ ਹੈ, ਹੁਣ ਰੇਸ਼ੋ ਕਿਵੇਂ ਬਣੂਗੀ? ਇੱਥੋਂ ਲੈ ਕੇ ਇੱਥੋਂ ਤੱਕ ਵਾਲੀ ਜਿਹੜੀ ਰੇਸ਼ੋ ਆ ਉਹਨੂੰ ਆਪਾਂ m one ਮੰਨ ਲਿਆ, ਇੱਥੋਂ ਲੈ ਕੇ ਇੱਥੋਂ ਤੱਕ ਵਾਲੀ ਜਿਹੜੀ ਰੇਸ਼ੋ ਆ ਉਹ ਹੋ ਗਈ m two। Formula same ਹੀ ਹੈ, ਫਰਕ ਕਿੱਥੇ ਪਿਆ ਹੁਣ? ਜਿੱਥੇ ਆਹ ਪਲੱਸ ਪਾਇਆ ਹੋਇਆ ਇਹਦੀ ਜਗ੍ਹਾ ਤੇ ਤੁਸੀਂ ਕੀ ਪਾ ਲੈਣਾ? ਮਾਈਨਸ। ਬਸ ਇੰਨਾ ਹੀ ਯਾਦ ਰੱਖ ਲਿਓ। ਲਿਖਣ ਦਾ ਤਰੀਕਾ ਦੇਖ ਲਓ, ਬੜਾ ਸੌਖਾ ਗਾ। ਪਹਿਲਾਂ ਆਪਾਂ P ਪਾ ਲੈਣਾ, ਬੜੇ ਸੌਖੇ ਤਰੀਕੇ ਨਾਲ ਯਾਦ ਹੋ ਜਾਊਗਾ। ਦੇਖੋ, ਪਹਿਲਾਂ ਤਾਂ ਦੋਨੇ ਰੇਸ਼ੋ ਕੀ ਹੈ ਤੁਹਾਡੇ ਕੋਲੇ? m one ਤੇ m two ਆ। ਕੁਝ ਵੀ ਤੁਹਾਡੀ ਰੇਸ਼ੋ ਜਿਹੜੀ ਹੈਗੀ ਹੈ ਤੁਸੀਂ ਉਹ ਲਿਖ ਲਓ ਪਹਿਲਾਂ। m one ਛੱਡ ਲਓ, ਪਲੱਸ m two ਜਗ੍ਹਾ ਛੱਡ ਲਈ, ਅਪੌਨ ਦੇ ਵਿੱਚ ਕੀ ਆ ਗਿਆ? m one plus m two। ਠੀਕ ਹੈ, ਜੇ ਇੱਥੇ ਇੱਕ ਆ ਤਾਂ ਤੁਸੀਂ x two ਦੇਖਣਾ, ਜੇ ਇੱਥੇ ਦੋ ਆ ਤਾਂ ਤੁਸੀਂ x one ਦੇਖਣਾ। ਬਸ ਇੱਥੇ ਕੀ ਆ ਜਾਊਗਾ? x two, ਇੱਥੇ ਕੀ ਆ ਜਾਊਗਾ? x one। X ਤੇ ਪੁਆਇੰਟ ਹੋ ਗਏ ਸਿੰਪਲ ਤਰੀਕੇ ਨਾਲ। ਫਿਰ y ਦੇ m one plus m two upon ਦੇ ਵਿੱਚ m one plus m two ਨਾਲ ਜੇ m one ਆ ਤਾਂ y two ਲਵਾਂਗੇ, ਜੇ m two ਆ ਤਾਂ y one ਲਵਾਂਗੇ। ਤਾਂ ਇੱਥੇ ਕੀ ਆ ਗਿਆ ਜੀ? y two, ਇੱਥੇ ਕੀ ਆ ਗਿਆ? y one। ਠੀਕ ਹੈ, ਅੱਛਾ ਸੌਰੀ, ਇਹ ਐਕਸਟਰਨਲ ਡਿਵੀਜ਼ਨ ਸੀ ਤਾਂ ਆਪਾਂ ਪਲੱਸ ਨਹੀਂ ਲੈਣਾ ਇੱਥੇ, ਦੋਨੋਂ ਜਗ੍ਹਾ ਤੇ ਕੀ ਆਊਗਾ? ਮਾਈਨਸ ਆਊਗਾ।
ਕਿਹੜੀ ਡਿਵੀਜ਼ਨ ਆ ਜੀ ਇਹ? ਐਕਸਟਰਨਲ ਡਿਵੀਜ਼ਨ ਆ ਗਈ। ਅੱਛਾ ਜੀ, ਇਹ ਤਾਂ ਚਲੋ ਉਦੋਂ ਆ ਜਦੋਂ ਆਪਣੇ ਕੋਲੇ ਪੁਆਇੰਟ ਪਤਾ ਕਰਨਾ ਹੋਵੇ, ਰੇਸ਼ੋ ਗਿਵਨ ਆ। ਪਰ ਅਗਰ ਆਪਾਂ ਨੂੰ ਰੇਸ਼ੋ ਪੁੱਛ ਲਿਆ ਜਾਵੇ, ਠੀਕ ਹੈ, ਰੇਸ਼ੋ ਕਈ ਵਾਰ ਪੁੱਛ ਲੈਂਦੇ ਆ, ਰੇਸ਼ੋ ਪੁੱਛ ਲੈਂਦੇ ਆ ਕਿ ਇਹ ਇਹ ਵਾਲਾ ਪੁਆਇੰਟ ਆ ਦੋਨੋਂ ਪੁਆਇੰਟਸ ਨੂੰ ਕਿਸ ਰੇਸ਼ੋ 'ਚ ਡਿਵਾਈਡ ਕਰ ਰਿਹਾ। ਤਾਂ ਜਦੋਂ ਰੇਸ਼ੋ ਪੁੱਛਿਆ ਜਾਵੇ, when the ratio is asked, ਜਦੋਂ ਰੇਸ਼ੋ ਪੁੱਛੀ ਜਾਂਦੀ ਉਦੋਂ ਕੀ ਕਰਨਾ? ਜਨਰਲੀ ਆਪਾਂ ਕੀ ਕਰਦੇ ਆ, ਜਿਵੇਂ ਆਪਣੇ ਕੋਲੇ ਆ ਪੁਆਇੰਟ ਆ A point, ਇਹਨੂੰ ਮੈਂ ਮੰਨ ਲਿਆ x one ਤੇ y one। ਇੱਥੇ ਪੁਆਇੰਟ ਜਿਹੜਾ ਹੈਗਾ ਉਹ ਹੈਗਾ ਗਾ x two ਤੇ y two। ਜਿਹੜਾ ਪੁਆਇੰਟ ਆ ਉਹ ਆਪਣੇ ਕੋਲੇ ਗਿਵਨ ਆ। ਤਾਂ ਆਪਾਂ ਜਦੋਂ ਆਪਣੇ ਕੋਲੇ ਰੇਸ਼ੋ ਪੁੱਛੀ ਜਾਂਦੀ ਹੈ ਉਦੋਂ ਤੁਸੀਂ ਕੀ ਕਰਨਾ, ਕੋਈ ਵੀ ਕਨਸਟੈਂਟ ਲੈ ਲਿਆ ਕਰੋ। ਮੈਂ k ਲੈ ਲਿਆ, ਤੁਸੀਂ A ਲੈ ਲਓ, B ਲੈ ਲਓ, C ਲੈ ਲਓ, D ਲੈ ਲਓ, F ਲੈ ਲਓ, G, H, ਜੋ ਵੀ ਹੈ, ਤੁਹਾਨੂੰ ਅੰਗਰੇਜ਼ੀ ਆਉਂਦੀ ਜਿੱਥੇ ਤੱਕ ਕਰ ਲਿਓ। ਤਾਂ ਰੇਸ਼ੋ ਇੱਕ ਮੰਨਣਾ, k ratio ਇੱਕ। ਹੁਣ ਇੱਕ ਹੀ ਕਿਉਂ ਮੰਨਿਆ, ਇਹ ਆਪਾਂ ਜਦੋਂ ਸਵਾਲ ਕੀਤਾ ਉਦੋਂ ਦੱਸਾਂਗੇ। ਇੱਕ ਵਾਰ ਇੰਨੀ ਗੱਲ ਯਾਦ ਰੱਖਿਓ ਕਿ ਜਿਹੜੀ ਰੇਸ਼ੋ ਆ ਉਦੋਂ ਆਪਾਂ k ratio ਇੱਕ ਲੈ ਕੇ ਚੱਲਣੀ ਹੈ। ਪੁਆਇੰਟ ਆਪਣੇ ਕੋਲੇ ਆਹ ਗਿਵਨ ਦਿੱਤੇ ਹੋਣਗੇ, ਆਹ ਵਾਲਾ ਪੁਆਇੰਟ ਦਿੱਤਾ ਹੋਊਗਾ ਜਿਹੜਾ ਇਹਨਾਂ ਦੋਨੋਂ ਪੁਆਇੰਟਸ ਨੂੰ k ratio ਇੱਕ 'ਚ ਡਿਵਾਈਡ ਕਰ ਰਿਹਾ, ਆਹ ਦੋਨੋਂ ਪੁਆਇੰਟ ਦਿੱਤੇ ਹੋਣਗੇ। ਠੀਕ ਹੈ ਜੀ, ਇੰਟਰਨਲ ਡਿਵੀਜ਼ਨ ਹੋ ਗਈ, ਐਕਸਟਰਨਲ ਡਿਵੀਜ਼ਨ ਹੋ ਗਈ, ਸੈਕਸ਼ਨ ਫਾਰਮੂਲਾ ਇੰਟਰਨਲ ਤੇ ਐਕਸਟਰਨਲ ਵਾਲਾ ਹੋ ਗਿਆ। ਠੀਕ ਹੈ, ਹੁਣ ਕਈ ਵਾਰ ਕੀ ਕਰਦੇ ਆ, ਇਹ ਤੁਹਾਨੂੰ ਕੁਐਸਚਨ ਦੇ ਵਿੱਚ ਕਹਿ ਦਿੰਦੇ ਆ ਕਿ find the coordinates of the trisection. Trisection ਕੀ ਹੈ ਹੁਣ, ਜਾਂ find the coordinates of the find the coordinates of the points which divides the line segment into four parts, ਹਨਾ? ਫੋਰ ਪਾਰਟਸ ਦੇ ਵਿੱਚ ਕਹਿਤਾ ਜਾਂ ਟਰਾਈਸੈਕਸ਼ਨ ਦੇ ਵਿੱਚ ਕਹਿਤਾ, ਟੂ ਸੈਕਸ਼ਨ ਦੇ ਵਿੱਚ ਕਹਿਤਾ। ਸੁਣੋ ਗੱਲ ਕੀ ਕਰਨੀ ਹੈ। ਇੱਕ ਲਾਈਨ ਆ, ਠੀਕ ਹੈ, ਇਹਨੂੰ ਕੋਈ ਦੋ ਕੋਆਰਡੀਨੇਟਸ ਹੈਗੇ ਆ ਜਾਂ ਤਿੰਨ ਕੋਆਰਡੀਨੇਟਸ ਆ, ਉਹ ਟਰਾਈਸੈਕਸ਼ਨ ਦੇ ਵਿੱਚ ਡਿਵਾਈਡ ਕਰਦੇ ਆ। ਕਿੰਨੇ ਪਾਰਟ 'ਚ ਡਿਵਾਈਡ ਕਰ ਰਿਹਾ? ਟਰਾਈ ਦਾ ਮਤਲਬ ਤਿੰਨ ਹੁੰਦਾ। ਤਿੰਨ ਸੈਕਸ਼ਨ ਦੇ ਵਿੱਚ ਡਿਵਾਈਡ ਕਰਦੇ ਆ ਤਾਂ ਇੱਕ ਘਟਾ ਲਓ, ਕਿੰਨੇ ਰਹਿ ਗਏ? ਦੋ। ਤਾਂ ਦੋ ਕੋਈ ਵੀ ਪੁਆਇੰਟ ਰੱਖ ਲਓ ਇੱਥੇ, ਕੋਈ ਵੀ ਦੋ ਪੁਆਇੰਟ ਰੱਖ ਲਏ, ਕਿਉਂਕਿ ਟਰਾਈ ਸੈਕਸ਼ਨ ਦੇ ਵਿੱਚ ਆ ਤਿੰਨ ਪਾਰਟ 'ਚ ਡਿਵਾਈਡ ਕਰ ਰਿਹਾ। ਹੁਣ ਆ ਪੂਰੇ ਦੇ ਪੂਰੇ, ਅੱਛਾ ਉੱਥੇ ਤੁਹਾਨੂੰ ਇਹ ਵੀ ਜ਼ਰੂਰ ਕਿਹਾ ਜਾਊਗਾ ਕਿ ਉਹ ਇਕੁਅਲ ਪਾਰਟਸ ਦੇ ਵਿੱਚ ਡਿਵਾਈਡ ਕਰ ਰਿਹਾ। ਹੁਣ ਇਹਦਾ ਮਤਲਬ ਆਹ ਪਾਰਟ, ਆਹ ਪਾਰਟ ਦਾ ਡਿਸਟੈਂਸ ਤੇ ਆਹ ਪਾਰਟ ਦਾ ਡਿਸਟੈਂਸ ਤਿੰਨੇ ਕੀ ਹੋਣਗੇ? ਇਕੁਅਲ ਹੋਣਗੇ। It means ਫਿਰ ਰੇਸ਼ੋ ਵੀ ਸੇਮ ਹੋਊਗੀ। ਜਿਵੇਂ ਤਿੰਨ ਪਾਰਟ ਦੇ ਵਿੱਚੋਂ ਇੱਧਰ ਕਿੰਨਾ ਹਿੱਸਾ ਗਾ, ਇੱਧਰ ਇੱਕ ਇੱਕ ਹਿੱਸਾ, ਇੱਧਰ ਕਿੰਨੇ ਹਿੱਸੇ ਬਚੇ? ਦੋ ਹਿੱਸੇ। ਤਾਂ ਮਤਲਬ ਆਹ ਜਿਹੜਾ ਪੁਆਇੰਟ ਆ ਪੂਰੇ ਲਾਈਨ ਸੈਗਮੈਂਟ ਨੂੰ ਇੱਕ ਰੇਸ਼ੋ ਦੋ ਚ ਡਿਵਾਈਡ ਕਰ ਰਿਹਾ। ਤਾਂ ਰੇਸ਼ੋ ਆਪਣੇ ਕੋਲੇ ਆ ਗਈ, ਆਪਾਂ ਪੁਆਇੰਟ ਪਤਾ ਕਰ ਲਾਂਗੇ। ਠੀਕ ਹੈ, ਆਹ ਪੁਆਇੰਟ ਤੁਹਾਨੂੰ ਗਿਵਨ ਹੋਣਗੇ ਜਿਹੜੇ ਐਂਡ ਪੁਆਇੰਟ ਹੁੰਦੇ ਆ। ਉਸ ਤੋਂ ਬਾਅਦ ਕੀ ਹੈ, ਹੁਣ ਜਿਹੜਾ ਆਹ ਵਾਲਾ ਪੁਆਇੰਟ, ਆਹ ਵਾਲਾ, ਇੱਧਰ ਦੋ ਹਿੱਸੇ ਨੇ, ਇੱਧਰ ਕਿੰਨੇ ਹਿੱਸੇ ਆ? ਇੱਕ ਹਿੱਸਾ। It means ਜਿਹੜਾ ਆਹ ਪੁਆਇੰਟ ਆ ਪੂਰੇ ਲਾਈਨ ਸੈਗਮੈਂਟ ਨੂੰ ਦੋ ਰੇਸ਼ੋ ਇੱਕ ਚ ਡਿਵਾਈਡ ਕਰ ਰਿਹਾ। ਰੇਸ਼ੋ ਆ ਗਈ, ਇਹਦੇ ਪੁਆਇੰਟ ਆਪਾਂ ਕਿਹੜੇ ਫਾਰਮੂਲੇ ਨਾਲ ਕੱਢ ਲਾਂਗੇ? ਸੈਕਸ਼ਨ ਫਾਰਮੂਲੇ ਨਾਲ। ਠੀਕ ਹੈ, ਅੱਛਾ ਜੇ ਫੋਰ ਪਾਰਟਸ ਚ ਡਿਵਾਈਡ ਕਰੇ ਕੋਈ, ਤਾਂ ਲਾਈਨ ਦੇ ਵਿੱਚ ਕੀ ਕਰਨਾ ਤੁਸੀਂ, ਇੱਕ ਘਟਾ ਲਿਆ ਕਰੋ।
ਚਾਰ ਪਾਰਟਸ ਆ, ਇੱਕ ਛੱਡ ਦੋ, ਕਿੰਨੇ ਬਚ ਗਏ? ਤਿੰਨ ਪਾਰਟਸ ਬਚ ਗਏ। ਤਾਂ it means ਤੀਜਾ ਜਿਹੜਾ ਪਾਰਟ ਆ, ਦੇਖੋ ਤਿੰਨ ਲਾਈਨਾਂ ਮੈਂ ਮਾਰੀਆਂ, ਇੱਕ, ਦੋ, ਤਿੰਨ ਤੇ ਚਾਰ, ਕਿੰਨੇ ਪਾਰਟ ਹੋ ਗਏ? ਚਾਰ ਪਾਰਟ ਹੋ ਗਏ। ਤਾਂ ਇਹਦੀ ਰੇਸ਼ੋ ਕੀ ਬਣੂਗੀ? ਇੱਧਰ ਕਿੰਨੇ ਹਿੱਸੇ ਆ? ਤਿੰਨ। ਇੱਧਰ ਕਿੰਨੇ ਹਿੱਸੇ ਆ? ਇੱਕ। ਤਾਂ ਜਿਹੜਾ ਆਹ ਪੁਆਇੰਟ ਆ ਕਿਹੜੀ ਰੇਸ਼ੋ 'ਚ ਡਿਵਾਈਡ ਕਰੂਗਾ? ਤਿੰਨ ਰੇਸ਼ੋ ਇੱਕ ਦੇ ਵਿੱਚ, ਠੀਕ ਹੈ। ਹੁਣ ਇਸ ਤੋਂ ਬਾਅਦ ਕੁਝ ਆਪਾਂ basic ਚੀਜ਼ਾਂ ਕਰਾਂਗੇ ਜਿਹੜੀਆਂ ਅੱਗੇ ਜਾ ਕੇ ਆਪਣੇ ਕੰਮ ਆਉਣਗੀਆਂ। ਤੁਸੀਂ ਪੜ੍ਹੀਆਂ ਛੋਟੀ ਕਲਾਸਿਸ ਦੇ ਵਿੱਚ ਆ, ਪਰ ਮੈਂ ਤੁਹਾਡੀ quick revision ਕਰਾ ਦੂੰਗਾ ਉਹਦੇ ਨਾਲ, ਤਾਂ ਜੋ ਅੱਗੇ ਜਿਹੜੇ ਕੁਐਸਚਨ ਆਪਾਂ ਕਰਾਂਗੇ ਉਹਨਾਂ 'ਚ ਤੁਹਾਨੂੰ ਦਿੱਕਤ ਨਾ ਆਵੇ। ਸੋ ਧਿਆਨ ਰੱਖਿਓ। ਹਾਂਜੀ, ਹੁਣ ਕੁਝ ਆਪਾਂ ਬੇਸਿਕਸ ਦੇਖਣ ਵਾਲੇ ਆ। ਇਹਦੇ ਵਿੱਚ ਆਪਣੇ ਕੋਲੇ ਚੈਪਟਰ ਦੇ ਵਿੱਚ ਹੀ ਇਹੋ ਜਿਹੇ ਕੁਐਸਚਨ ਬਣ ਜਾਂਦੇ ਆ ਜਿਹਦੇ ਵਿੱਚ ਆਪਣੇ ਕੋਲੇ ਆ ਜਿਹੜੀਆਂ ਚੀਜ਼ਾਂ ਤੁਹਾਨੂੰ ਕਰਾਉਣ ਲੱਗੇ ਆ, ਇਹਦੇ ਨਾਲ ਰਿਲੇਟਡ ਕੁਐਸਚਨ ਬਣ ਜਾਂਦਾ, ਠੀਕ ਹੈ। ਜਿਵੇਂ ਪੁੱਛਦੇ ਹੋ parallelogram, equilateral, right angle triangle, isosceles triangle, scalene triangle, ਇਹ ਜੇਕਰ ਆਪਾਂ ਨੂੰ ਸਾਰਿਆਂ ਨੂੰ ਪਹਿਲਾਂ ਹੀ ਪਤਾ ਹੋਣ, ਉਹ ਤੁਹਾਨੂੰ ਕੋਆਰਡੀਨੇਟ ਦੇ ਦੇਣਗੇ, ਤੁਹਾਨੂੰ ਪੁੱਛਣਗੇ ਕਿ ਦੱਸੋ ਇਹ ਕਿਹੜੀ ਕੁਆਡਰੀਲੇਟਰਲ ਆ, ਠੀਕ ਹੈ, ਜਾਂ ਕਿਹੜੀ ਟ੍ਰਾਇੰਗਲ ਆ। ਤਾਂ ਆਪਾਂ ਨੂੰ ਪਤਾ ਤਾਂ ਹੋਣਾ ਚਾਹੀਦਾ ਨਾ ਕਿ ਬੇਸਿਕਸ ਆਫ ਟ੍ਰਾਇੰਗਲ ਕੀ ਹੈ ਜਾਂ ਬੇਸਿਕਸ ਆਫ ਕੁਆਡਰੀਲੇਟਰਲ ਕੀ ਹੈ, ਠੀਕ ਹੈ। ਸੋ ਪਹਿਲਾਂ ਸਕੇਲਨ ਟ੍ਰਾਇੰਗਲ ਦੇਖਦੇ ਹਾਂ ਆਪਾਂ ਕੀ ਹੁੰਦੀ ਹੈ। ਛੋਟੀਆਂ ਕਲਾਸਾਂ ਦੇ ਵਿੱਚ ਵੈਸੇ ਆਪਾਂ ਪੜ੍ਹ ਚੁੱਕੇ ਹਾਂ, ਚਲੋ ਫਿਰ ਵੀ ਆਪਾਂ ਨੂੰ ਆ ਗਿਆ ਤਾਂ ਪੜ੍ਹਨਾ ਹੀ ਪੈਣਾ। ਹੂੰ Scalene triangle, all sides are unequal, ਮਤਲਬ ਤਿੰਨੋਂ ਦੀਆਂ ਤਿੰਨੋਂ ਸਾਈਡ ਹੀ ਅਨਇਕੁਅਲ ਹੋਣਗੀਆਂ। ਬੇਸ਼ੱਕ ਇੱਥੇ ਡਾਇਗਰਾਮ 'ਚ ਮੈਂ ਚਲੋ ਇਕੁਅਲ ਬਣਾਤਾ, ਥੋੜਾ ਜਿਹਾ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਬਣਾ ਲੈਂਦੇ ਆ, ਠੀਕ ਹੈ। ਤਾਂ ਇਹ ਪੁਆਇੰਟ ਆ ਜਿਹੜਾ B ਤੇ C, ਇਹ ਤਿੰਨੋਂ ਦੀਆਂ ਤਿੰਨੋਂ ਸਾਈਡ ਅਨਇਕੁਅਲ ਨੇ, ਤਾਂ ਉਹ ਕਿਹੜੀ ਟ੍ਰਾਇੰਗਲ ਹੋਊਗੀ? ਸਕੇਲਨ ਟ੍ਰਾਇੰਗਲ। ਹੁਣ ਇਹਦੇ ਵਿੱਚ ਕੀ ਕੰਮ ਆ ਇਸ ਚੈਪਟਰ ਦੇ ਵਿੱਚ? ਇਹਦੇ ਵਿੱਚ ਆਪਾਂ ਪਹਿਲਾਂ A B the distance ਕੱਢਾਂਗੇ ਡਿਸਟੈਂਸ ਫਾਰਮੂਲਾ ਦੇ ਜ਼ਰੀਏ, B C ਦਾ ਡਿਸਟੈਂਸ ਕੱਢਾਂਗੇ B C ਜਿਹੜਾ ਆਪਣੇ ਡਿਸਟੈਂਸ ਫਾਰਮੂਲਾ ਦੇ ਜ਼ਰੀਏ, ਫਿਰ ਆ ਜਾਊਗਾ A C, ਇਹਦਾ ਡਿਸਟੈਂਸ ਕੱਢਾਂਗੇ ਆਪਾਂ ਕਿਹਦੇ ਜ਼ਰੀਏ? ਡਿਸਟੈਂਸ ਫਾਰਮੂਲੇ ਦੇ ਜ਼ਰੀਏ, ਠੀਕ ਹੈ। ਜੇ ਤਿੰਨੋਂ ਦੇ ਤਿੰਨੋਂ ਅਨਇਕੁਅਲ ਆ, it means ਉਹ ਕਿਹੜੀ ਟ੍ਰਾਇੰਗਲ ਆ? ਸਕੇਲਨ ਟ੍ਰਾਇੰਗਲ, ਠੀਕ ਹੈ। ਅੱਛਾ, ਜਿੱਥੇ ਵੀ ਮੈਂ ਹੁਣ ਗੱਲ ਕਰੂੰਗਾ A B, B C ਜਾਂ A C ਕੁਝ ਵੀ ਗੱਲ ਕਰੂੰਗਾ, ਤੁਸੀਂ ਉੱਥੇ ਦਿਮਾਗ 'ਚ ਲਿਆਉਣਾ ਕਿ ਆਪਾਂ A B ਦਾ ਜਾਂ B C ਦਾ ਜਾਂ A C ਦਾ ਡਿਸਟੈਂਸ ਕੱਢ ਰਹੇ ਹਾਂ ਕਿਹਦੇ ਥਰੂ? ਡਿਸਟੈਂਸ ਫਾਰਮੂਲੇ ਦੇ ਥਰੂ, ਠੀਕ ਹੈ। ਹੁਣ ਆਈਸੋਸੈਲਸ ਟ੍ਰਾਇੰਗਲ ਕੀ ਹੁੰਦੀ ਹੈ? ਜਿਹਦੇ ਵਿੱਚ ਕੋਈ ਵੀ ਦੋ ਸਾਈਡਸ ਆ ਜਿਹੜੀਆਂ ਉਹ ਇਕੁਅਲ ਹੁੰਦੀਆਂ ਨਾ, ਐਨੀ ਟੂ ਸਾਈਡਸ। ਇੱਥੇ ਮੈਂ ਚਲੋ A B ਤੇ A C ਨੂੰ ਇਕੁਅਲ ਕਰਤਾ। ਅਗਰ ਆਪਣੇ ਕੋਲੇ A B the distance ਤੇ A C the distance ਜਾਂ ਫਿਰ B C ਦਾ ਡਿਸਟੈਂਸ A C ਦਾ ਡਿਸਟੈਂਸ ਜਾਂ ਫਿਰ A B the distance ਤੇ B C ਦਾ ਡਿਸਟੈਂਸ, ਤਿੰਨਾਂ ਚੋਂ ਕੋਈ ਵੀ ਦੋ ਡਿਸਟੈਂਸ ਜਿਹੜੇ ਹੈਗੇ ਆ ਉਹ ਇਕੁਅਲ ਆ ਜਾਂਦੇ ਆ, ਤਾਂ ਉਹ ਕਿਹੜੀ ਟ੍ਰਾਇੰਗਲ ਬਣ ਜਾਂਦੀ ਆ? ਆਈਸੋਸੈਲਸ ਟ੍ਰਾਇੰਗਲ ਬਣ ਜਾਂਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਰਾਈਟ ਐਂਗਲ ਟ੍ਰਾਇੰਗਲ। ਇਹਦੇ ਨਾਲ ਕੁਐਸਚਨ ਆਪਣੇ ਜਿਹੜਾ ਹੈਗਾ ਐਕਸਰਸਾਈਜ਼ ਦੇ ਵਿੱਚ ਵੀ ਪਿਆਗਾ, ਠੀਕ ਹੈ। ਤਾਂ ਰਾਈਟ ਐਂਗਲ ਟ੍ਰਾਇੰਗਲ ਜਿਹੜਾ ਹੁੰਦਾ ਉਹ ਉਹਦੇ ਵਿੱਚ ਕੀ ਹੁੰਦਾ? ਸਭ ਤੋਂ ਪਹਿਲੀ ਗੱਲ ਤਾਂ ਰਾਈਟ ਐਂਗਲ ਤੋਂ ਪਤਾ ਲੱਗ ਰਿਹਾ ਕਿ ਆਪਣੇ ਕੋਲੇ ਇੱਕ ਐਂਗਲ ਜਿਹਦੇ ਵਿੱਚ ਨੱਬੇ ਡਿਗਰੀ ਦਾ ਆ ਜਾਵੇ, ਉਹਨੂੰ ਆਪਾਂ ਰਾਈਟ ਐਂਗਲ ਟ੍ਰਾਇੰਗਲ ਬੋਲਦੇ ਹਾਂ।
ਠੀਕ ਹੈ? ਤਾਂ ਹੁਣ ਕੀ ਹੈ, ਇਹਦੇ ਵਿੱਚ ਆਪਾਂ ਪਾਇਥਾਗੋਰਸ ਜਿਹੜਾ ਫਾਰਮੂਲਾ ਯੂਜ਼ ਕਦੋਂ ਕਰਾਂਗੇ? ਸਭ ਤੋਂ ਪਹਿਲਾਂ ਤੁਸੀਂ ਉਹੀ ਚੀਜ਼ ਆ, A B the distance, B C the distance ਤੇ A C the distance, ਪਹਿਲਾਂ ਤਿੰਨ ਡਿਸਟੈਂਸ ਤੁਸੀਂ ਪਤਾ ਕਰਨੇ ਆ, ਠੀਕ ਹੈ? ਹੁਣ ਤੁਹਾਨੂੰ ਇਹ ਤਾਂ ਪਤਾ ਹੀ ਹੈ ਕਿ ਜਿਹੜਾ ਹਾਈਪੋਟੇਨੀਅਸ ਹੁੰਦਾ, ਪਰਪੈਂਡੀਕੂਲਰ ਦੇ ਬਿਲਕੁਲ ਸਾਹਮਣੇ ਵਾਲੀ ਸਾਈਡ ਹੁੰਦੀ ਹੈ। ਤੇ ਤੀਸਰੀ ਗੱਲ ਕੀ ਹੈ ਕਿ ਜਿਹੜੀ ਆਹ ਵਾਲਾ ਹਾਈਪੋਟੇਨੀਅਸ ਹੁੰਦਾ, ਇਹ ਦੋਨੋਂ ਬਾਕੀ ਅਦਰ ਸਾਈਡ ਤੋਂ ਜਿਹੜੀ ਇਹਦੀ ਲੈਂਥ ਹੁੰਦੀ ਹੈ, ਉਹ ਜ਼ਿਆਦਾ ਹੁੰਦੀ ਹੈ, ਠੀਕ ਹੈ? ਤਾਂ ਤੁਸੀਂ ਪਾਇਥਾਗੋਰਸ ਥਿਅਰਮ ਦਾ ਯੂਜ਼ ਕਰਨਾ, ਠੀਕ ਹੈ? ਤਾਂ ਤੁਸੀਂ ਕੀ ਕਰਨਾ, ਅਗਰ ਕਿਸੇ ਵੀ ਦੋ ਸਾਈਡ ਦਾ ਸਕੁਏਅਰ ਕਰਕੇ ਉਹਦਾ ਜੇਕਰ ਆਪਾਂ ਪਲੱਸ ਕਰ ਦਿੰਨੇ ਆ ਤੇ ਉਹ ਤੀਜੀ ਸਾਈਡ ਦੇ ਸਕੁਏਅਰ ਦੇ ਇਕੁਅਲ ਆ ਜਾਂਦਾ, ਤਾਂ ਉਹਨੂੰ ਆਪਾਂ ਕਿਹੜੀ ਟ੍ਰਾਇੰਗਲ ਬੋਲਾਂਗੇ? Right angle triangle. ਮੈਂ ਦੁਬਾਰਾ ਬੋਲ ਦਿੰਦਾ, ਕੋਈ ਵੀ ਦੋ ਸਾਈਡ ਲੈ ਲੈਂਦੇ, ਜਿਵੇਂ A B plus B C, ਇਹਦਾ ਸਕੁਏਅਰ ਕਰਤਾ, ਬਾਅਦ ਵਿੱਚ ਕੀ ਕਰਤਾ ਆਪਾਂ ਇੱਥੇ ਪਲੱਸ, ਅਗਰ ਇਹ ਇਹਦਾ ਸਕੁਏਅਰ ਕਰਨ ਤੋਂ ਬਾਅਦ ਪਲੱਸ ਕਿਸੇ ਤੀਸਰੀ ਸਾਈਡ, ਜਿਵੇਂ ਹਾਈਪੋਟੇਨਸ ਆਪਾਂ ਇੱਥੇ ਮੰਨੀ A C ਲਿਆ, ਉਹਦੇ ਸਕੁਏਅਰ ਦੇ ਇਕੁਅਲ ਆ ਜਾਂਦਾ, ਤਾਂ ਕਿਹੜੀ ਟ੍ਰਾਇੰਗਲ ਆ ਜਾਂਦੀ ਹੈ? ਰਾਈਟ ਐਂਗਲ ਟ੍ਰਾਇੰਗਲ ਆ ਜਾਂਦੀ ਹੈ, ਠੀਕ ਹੈ ਜੀ। ਹੁਣ ਆਪਾਂ ਅੱਗੇ ਕਰਦੇ ਹਾਂ ਇਕੁਇਲੇਟਰਲ ਟ੍ਰਾਇੰਗਲ। ਇਕੁਇਲੇਟਰਲ ਦਾ ਮਤਲਬ ਨਾਂ ਤੋਂ ਹੀ ਪਤਾ ਲੱਗ ਰਿਹਾ, ਇਕੁਅਲ, ਹਨਾ? ਸਾਰੀਆਂ ਦੀਆਂ ਸਾਰੀਆਂ ਸਾਈਡਸ ਦਾ ਡਿਸਟੈਂਸ ਅਗਰ ਇਕੁਅਲ ਆ ਜਾਂਦਾ, A B B C A C, ਤਿੰਨੋਂ ਦੇ ਤਿੰਨੋਂ ਡਿਸਟੈਂਸ ਇਕੁਅਲ ਆ, ਕਿਹੜੀ ਟ੍ਰਾਇੰਗਲ ਆ ਗਈ? ਇਕੁਇਲੇਟਰਲ ਟ੍ਰਾਇੰਗਲ। ਫਿਰ ਆ ਗਈ ਜੀ ਪੈਰਲੋਗ੍ਰਾਮ। ਇਹਦੇ ਜਿਹੜੇ ਪ੍ਰੋਪਰਟੀਆਂ ਕੀ ਹੁੰਦੀਆਂ? Pair of opposite sides are equal, ਮਤਲਬ A B C D, A B C D। ਦੂਸਰਾ B C A D, B C A D। ਫਿਰ ਕਹਿੰਦੇ diagonals bisect each other. Diagonal bisect ਤਾਂ ਕਰਦੇ ਆ, ਮਤਲਬ ਆਹ ਦੋਨੋਂ ਹਿੱਸੇ ਬਰਾਬਰ ਹੋਣਗੇ, ਆਹ ਦੋਨੋਂ ਹਿੱਸੇ ਬਰਾਬਰ ਹੋਣਗੇ, ਬਟ ਇਹਨਾਂ ਦੀ ਲੈਂਥ ਇਕੁਅਲ ਨਹੀਂ ਹੁੰਦੀ, ਠੀਕ ਹੈ? ਤਾਂ ਜਦੋਂ ਤੁਹਾਡੇ ਕੋਲੇ ਚਾਰ ਪੁਆਇੰਟ ਦਿੱਤੇ ਹੋਣ, ਤੁਹਾਨੂੰ ਪੁੱਛ ਲੈਣ ਕਿ ਕਿਸ ਟਾਈਪ ਦੀ ਇਹ ਕੁਆਡਰੀਲੇਟਰਲ ਆ, ਤਾਂ ਪਹਿਲਾਂ ਚਾਰਾਂ ਦਾ ਡਿਸਟੈਂਸ ਕੱਢਣਾ, A B distance, B C distance, C D ਤੇ A D ਦਾ। ਅਗਰ ਆਹ ਚੀਜ਼ ਆ ਜਾਂਦੀ ਹੈ, ਉਸ ਤੋਂ ਬਾਅਦ ਤੁਸੀਂ ਡਾਇਗਨਲ ਵੀ ਕੱਢਣੇ ਆ, B D ਦਾ ਡਿਸਟੈਂਸ ਤੇ A C the distance, B D the distance ਤੇ A C the distance, sorry, ਇਹ ਦੋਨੋਂ ਦੇ ਦੋਨੋਂ ਡਿਸਟੈਂਸ ਇਕੁਅਲ ਨਹੀਂ ਆਉਂਦੇ। ਆਹ ਚੀਜ਼ ਇਕੁਅਲ ਆ ਜਾਂਦੀ ਹੈ ਤਾਂ ਉਹ ਕਿਹਦੇ ਅੰਡਰ ਆ ਜਾਂਦਾ? ਪੈਰਲੋਗ੍ਰਾਮ ਦੇ ਅੰਡਰ, ਠੀਕ ਹੈ? ਰੈਕਟੈਂਗਲ ਦੇ ਵਿੱਚ ਵੀ ਆਪਾਂ ਨੂੰ ਚਾਰ ਪੁਆਇੰਟ ਗਿਵਨ ਹੋਣਗੇ, A, B, C ਤੇ D। ਤੁਸੀਂ ਛੇ ਚੀਜ਼ਾਂ ਕੱਢਣੀਆਂ ਹੁੰਦੀਆਂ ਇਹਦੇ ਵਿੱਚ, ਜਦੋਂ ਵੀ ਚਾਰ ਪੁਆਇੰਟ ਦਿੱਤੇ ਹੋਣ, ਇੱਕ A B, B C, C D, A D ਜਾਂ D A, ਗੱਲ ਇੱਕੋ ਹੀ ਹੈ, B D ਤੇ A C, ਛੇ ਚੀਜ਼ਾਂ ਹੋ ਗਈਆਂ। ਆਹ ਚਾਰੇ ਚੀਜ਼ਾਂ ਦੇਖੋ ਕੀ ਹੈ, ਪੈਰਲੋਗ੍ਰਾਮ ਵਿਦ ਇਕੁਅਲ ਡਾਇਗਨਲਸ, ਕੀ ਡਾਇਗਨਲ ਇਹਦੇ ਇਕੁਅਲ ਹੋਣਗੇ। ਹੁਣ ਪੈਰਲੋਗ੍ਰਾਮ ਤੇ ਰੈਕਟੈਂਗਲ 'ਚ ਫਰਕ ਕੀ ਪਿਆ? ਆਹ ਦੋਨੋਂ ਸਾਈਡ ਦੀ ਲੈਂਥ ਤਾਂ ਸੇਮ ਹੀ ਹੋਊਗੀ, ਜਿਵੇਂ ਆਪਾਂ ਲਿਖ ਲਈਏ A B C D ਤੇ B C A D।
ਆਹ ਚੀਜ਼ ਤਾਂ ਇਕੁਅਲ ਹੋਊਗੀ ਹੋਊਗੀ, ਬਟ ਜਿਹੜੇ ਇਹਦੇ ਡਾਇਗਨਲਸ ਹੋਣਗੇ ਉਹਨਾਂ ਦੀ ਲੈਂਥ ਵੀ ਸੇਮ ਹੋਊਗੀ। ਕੀ ਕਿਹਾ ਇਹਨਾਂ ਨੇ? Equal diagonals. It means ਆਪਣੇ ਕੋਲੇ B D is equal to A C ਵੀ ਹੋਊਗਾ। ਜੇ ਆ ਤਿੰਨ ਚੀਜ਼ਾਂ ਆਪਣੇ ਕੋਲੇ ਆ ਜਾਂਦੀਆਂ ਤਾਂ ਉਹ ਕਿਹਦੇ ਅੰਡਰ ਆ ਜਾਂਦਾ ਜੀ? ਰੈਕਟੈਂਗਲ ਦੇ ਅੰਡਰ ਆ ਜਾਂਦਾ। ਠੀਕ ਹੈ, ਹੁਣ ਦੋ ਚੀਜ਼ਾਂ ਹੋਰ ਰਹਿ ਗਈਆਂ, ਉਹ ਵੀ ਦੇਖਦੇ ਹਾਂ ਆਪਾਂ। ਹਾਂਜੀ, ਆਪਾਂ ਰੈਕਟੈਂਗਲ ਕਰ ਲਿਆ। ਹੁਣ ਇਸ ਤੋਂ ਬਾਅਦ ਜਿਹੜਾ ਰਹਿ ਗਿਆ ਆਪਣੇ ਕੋਲੇ ਦੋ ਹੋਰ ਚੀਜ਼ਾਂ ਨੇ, ਰੋਹੰਬਸ ਤੇ ਇੱਕ ਹੈਗੀ ਹੈ ਸਕੁਅਰ। ਬਹੁਤਾ ਫਰਕ ਨਹੀਂ ਇਹਨਾਂ ਦੇ ਵਿੱਚ, ਜਸਟ ਮਾਈਨਰ ਜਿਹਾ ਫਰਕ ਹੈ। ਬਸ ਕਹਿ ਸਕਦੇ ਆ ਵੀ ਸਕੁਅਰ ਦਾ ਜਿਹੜਾ ਟੇਢਾ ਭਰਾ ਉਹ ਰੋਹੰਬਸ ਆ। ਠੀਕ ਹੈ, ਟੇਢਾ ਭਰਾ ਕਿਵੇਂ ਆ? ਫਰਕ ਥੋੜਾ ਜਿਹਾ ਇਹਨਾਂ 'ਚ ਕੀ ਹੈ? Rhombus parallelogram with all the sides are equal ਹੁੰਦਾ। ਇਹ ਵੀ ਪੈਰਲੋਗ੍ਰਾਮ ਦਾ ਇੱਕ ਟਾਈਪ ਹੀ ਹੈ, ਬਟ ਇਹਦੇ 'ਚ ਫਰਕ ਕੀ ਹੈ? ਇਹਦੀਆਂ ਚਾਰੋਂ ਸਾਈਡਸ ਇਕੁਅਲ ਹੁੰਦੀਆਂ। ਕੱਲੀ ਪੈਰਲੋਗ੍ਰਾਮ ਦੇ ਵਿੱਚ ਓਪੋਜ਼ਿਟ ਸਾਈਡਸ ਇਕੁਅਲ ਹੁੰਦੀਆਂ। ਜਦੋਂ ਚਾਰੋਂ ਦੀਆਂ ਚਾਰੋਂ ਸਾਈਡਸ ਇਕੁਅਲ ਆ ਗਈਆਂ, A B is equal to B C is equal to C D is equal to D A, ਚਾਰੋਂ ਸਾਈਡਸ ਇਕੁਅਲ ਆ ਗਈਆਂ, ਠੀਕ ਹੈ, ਬਟ ਉਹਦੇ ਡਾਇਗਨਲ ਇਕੁਅਲ ਨਹੀਂ ਆਉਂਦੇ, ਤਾਂ ਉਹ ਕੀ ਬਣ ਜਾਂਦਾ? ਰੋਹੰਬਸ ਬਣ ਜਾਂਦਾ। ਅੱਛਾ, ਜੇ ਆਮੋ ਸਾਹਮਣੇ ਵਾਲੀਆਂ ਇਕੱਲੀਆਂ ਬਰਾਬਰ ਹੋਣ, ਇਕੁਅਲ ਹੋਣ, ਤਾਂ ਕੀ ਆ ਜਾਂਦਾ ਉਹ? ਪੈਰਲੋਗ੍ਰਾਮ। ਓਕੇ, ਹੁਣ ਆ ਗਿਆ ਸਕੁਅਰ। ਸਕੁਅਰ ਦੇ ਵਿੱਚ ਕੀ ਹੁੰਦਾ? ਸਕੁਅਰ ਦੇ ਵਿੱਚ ਚਾਰੋਂ ਸ਼ੇਪਸ, ਇਹਦਾ ਤੁਹਾਨੂੰ ਪਤਾ ਹੀ ਹੋਣਾ ਕਿ ਚਾਰੋਂ ਦੀਆਂ ਚਾਰੋਂ ਜਿਹੜੀਆਂ ਆਪਣੇ ਕੋਲੇ ਸਾਈਡਸ ਹੁੰਦੀਆਂ, A B, B C, C D, D, ਇਹ ਚਾਰੋਂ ਦੀਆਂ ਚਾਰੋਂ ਭੈਣਾਂ ਇੱਕੋ ਜਿਹੀਆਂ ਹੁੰਦੀਆਂ, ਠੀਕ ਹੈ। And diagonal A C is equal to diagonal B D। ਹੁਣ ਜੇ ਤਾਂ ਡਾਇਗਨਲ ਇਕੁਅਲ ਨਹੀਂ ਹੈਗਾ ਤਾਂ ਉਹ ਰੋਹੰਬਸ ਆ, ਜੇ ਡਾਇਗਨਲ ਇਕੁਅਲ ਆ ਗਏ ਤਾਂ ਉਹ ਕੀ ਬਣ ਗਿਆ? ਸਕੁਅਰ ਬਣ ਗਿਆ, ਕਿਉਂਕਿ ਸਾਈਡਸ ਇਹਦੇ ਵਿੱਚ ਵੀ ਚਾਰੋਂ ਦੀਆਂ ਚਾਰੋਂ ਬਰਾਬਰ, ਇਹਦੇ ਵਿੱਚ ਵੀ ਚਾਰੋਂ ਦੀਆਂ ਚਾਰੋਂ ਇਕੁਅਲ ਆ। ਬਸ ਡਾਇਗਨਲ ਇਕੁਅਲ ਕਿਹਦੇ ਚ ਨਹੀਂ ਹੁੰਦੇ? ਰੋਹੰਬਸ ਚ। ਕਿਹਦੇ ਚ ਇਕੁਅਲ ਹੁੰਦੇ ਆ? ਸਕੁਅਰ ਦੇ ਵਿੱਚ। ਠੀਕ ਹੈ, ਉਸ ਤੋਂ ਬਾਅਦ ਰੈਕਟੈਂਗਲ। ਆਪਾਂ ਸਾਰੀਆਂ ਚੀਜ਼ਾਂ ਕਵਰ ਕਰ ਲੀਆਂ। ਇੱਕ ਵਾਰ ਜਿਹੜਾ ਹੈਗਾਗਾ ਹੁਣ ਤੁਸੀਂ ਇਹਦੀ ਰਿਵੀਜ਼ਨ ਕਰਨੀ ਹੈ, ਪੂਰੀ ਵੀਡੀਓ ਨੂੰ ਦੁਬਾਰਾ ਦੇਖ ਲਿਓ ਬੇਸ਼ੱਕ ਥੋੜੀ ਸਪੀਡ ਫਾਸਟ ਕਰਕੇ, ਠੀਕ ਹੈ, ਤੇ ਜਿਹੜੇ ਤੁਹਾਡੇ ਦੋਸਤ ਮਿੱਤਰ ਉਹਨਾਂ ਨਾਲ ਸ਼ੇਅਰ ਕਰ ਦਿਓ। ਉਮੀਦ ਹੈ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਇਸ ਤੋਂ ਬਾਅਦ ਇਹਦੇ ਨਾਲ ਰਿਲੇਟਡ ਜਿਹੜਾ ਸੱਤਵਾਂ ਚੈਪਟਰ coordinate geometry ਹੈਗਾ, ਇਹਦੇ ਨਾਲ ਰਿਲੇਟਡ ਆਪਾਂ ਜਿਹੜੇ ਇੰਪੋਰਟੈਂਟ ਮੋਸਟ ਇੰਪੋਰਟੈਂਟ ਕੁਐਸਚਨ ਜਿਹੜੇ ਐਗਜ਼ਾਮ ਦੇ ਵਿੱਚ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਣਗੇ, ਉਹ ਆਪਾਂ ਕਵਰ ਕਰਾਂਗੇ। ਸੋ ਇਸੇ ਤਰ੍ਹਾਂ ਹੀ ਜੁੜੇ ਰਹੋ। ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਲੱਗੀ। ਅਗਰ ਚੰਗੀ ਲੱਗੀ ਹੈ ਤਾਂ ਆਪਣੇ ਮਿੱਟੀ ਖਾਣਿਆਂ ਨਾਲ ਸ਼ੇਅਰ ਕਰ ਦਿਓ। ਠੀਕ ਹੈ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ। Thank you.